ਕਿਹਾ ਜਾ ਰਿਹਾ ਹੈ ਕਿ ਬਾੜ੍ਹ ਤੋਂ ਬਾਅਦ ਹੁਣ ਮਹਿੰਗਾਈ ਦੀ ਮਾਰ ਪੈ ਰਹੀ ਹੈ। ਮਟਰ ਦੀ ਗੱਲ ਕਰੀਏ ਤਾਂ ਉਹ 200 ਰੁਪਏ ਹੋ ਗਏ ਨੇ ਤੇ ਫੁੱਲ ਗੋਭੀ ਦੀ ਗੱਲ ਕਰੀਏ ਤਾਂ ਉਹ 100 ਰੁਪਏ ਹੋ ਗਏ ਨੇ। ਇਸੇ ਤਰ੍ਹਾਂ ਹੋਰ ਵੀ ਕਈ ਸਬਜ਼ੀਆਂ ਨੇ ਜੋ ਮਹਿੰਗੀਆਂ ਹੋ ਗਈਆਂ। ਸ਼ੁਭ ਸੰਕੇਤ ਮਿਲੇ ਹਨ ਕਿ 2 ਮਹੀਨੇ ਪਹਿਲਾਂ ਹੀ 86% ਉੱਚ ਹਿਮਾਲਿਆ ਜਿਹੜਾ ਬਰਫ਼ ਨਾਲ ਢਕਿਆ ਗਿਆ ਹੈ।
ਪਿਛਲੇ ਲਗਭਗ ਅਸੀਂ ਇੱਕ ਦਹਾਕੇ ਤੋਂ ਵੀ ਜ਼ਿਆਦਾ ਸਮੇਂ ਹੋ ਗਿਆ ਜਦੋਂ ਗਲੋਬਲ ਜਿਹੜੀ ਵਾਰਮਿੰਗ ਨੂੰ ਲੈ ਕੇ ਜਿਹੜਾ ਅਸੀਂ ਇੰਨੇ ਚਿੰਤਤ ਸੀ ਕਿ ਜਿਹੜੇ ਸਾਡੇ ਗਲੇਸ਼ੀਅਰ ਆ ਬਹੁਤ ਤੇਜ਼ੀ ਨਾਲ ਪਿਘਲ ਰਹੇ ਸੀ।
ਜੀ। ਪਿਘਲ ਰਹੇ ਸੀ, ਬਿਲਕੁਲ।
ਔਰ ਇਹ ਇੱਕ ਸ਼ੰਕਾ ਸੀ ਵੀ ਇਹ ਗਲੇਸ਼ੀਅਰ ਦੁਬਾਰਾ ਤੋਂ ਕਿੱਦਾਂ ਬਣਨਗੇ, ਮਤਲਬ ਕਿਉਂਕਿ ਇਹ ਸਾਡੀ ਸਾਰੀ ਜਿਹੜੀ ਧਰਤੀ ਦੇ ਐਨਵਾਇਰਮੈਂਟ ਦਾ ਇੱਕ ਬੇਸ ਹੁੰਦਾ, ਪਾਣੀ ਆਉਂਦਾ, ਪਾਣੀ ਫਿਰ ਫਸਲ ਨੂੰ ਮਿਲਦਾ, ਫਸਲਾਂ ਉੱਗਦੀਆਂ।
ਕਿੱਦਾਂ ਬਣਨਗੇ ਜੀ। ਜੀ ਜੀ। ਬਿਲਕੁਲ।
ਤੇ ਵਿੱਚ ਲੰਬਾ ਸਮਾਂ ਜਦੋਂ ਬਾਰਿਸ਼ਾਂ ਵੀ ਨਹੀਂ ਸੀ ਹੋਈਆਂ, ਐਤਕੀ ਤਾਂ ਬਹੁਤ ਹੜ੍ਹ ਆਏ, ਪਰ ਪਹਿਲਾਂ ਬਾਰਿਸ਼ਾਂ ਵੀ ਨਹੀਂ ਸੀ ਹੈਗੀਆਂ, ਤੇ ਉਸ ਦੌਰ ਦੇ ਵਿੱਚ ਇਹ ਲੱਗਦਾ ਸੀ ਵੀ ਇਹ ਗਲੇਸ਼ੀਅਰ ਕਿੱਦਾਂ ਬਣਨਗੇ।
ਬਹੁਤ ਹੜ੍ਹ ਆਏ ਜੀ।
ਬਹੁਤ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਕਿ ਉਹ ਗਲੇਸ਼ੀਅਰ ਟੁੱਟ ਕੇ ਡਿੱਗ ਪਿਆ। ਕਈ ਵਾਰੀ ਅਸੀਂ ਲੋਕ ਲੇਹ ਲਦਾਖ ਵੀ ਸੈਰ ਆਪ ਵੀ ਜਾਈਦਾ ਸੀ ਤੇ ਉਹ ਦਿਖਦੇ ਸੀ ਵੀ ਪਹਾੜ ਖਾਲੀ ਹੋ ਰਹੇ ਨੇ।
ਟੁੱਟ ਕੇ ਜੀ। ਬਿਲਕੁਲ। ਖਾਲੀ ਹੋ ਰਹੇ ਨੇ।
ਔਰ ਕਹਿੰਦੇ ਆ ਕਿ ਹਲੇ 2 ਮਹੀਨੇ ਪਹਿਲਾਂ, ਆਮ ਮੌਸਮ ਤੋਂ 2 ਮਹੀਨੇ ਪਹਿਲਾਂ ਜਿਹੜਾ ਜਿਹੜੇ ਜਿਹੜੇ ਹਿਮਾਲਿਆ ਜਿਹੜੀ ਸਾਡੀਆਂ ਰੇਂਜਸ ਨੇ, ਹਿਮਾਲਿਆ ਰੇਂਜਸ ਦੇ ਉੱਪਰੋਂ ਕਹਿੰਦੇ ਕਿ 86% ਆਫ the total ਜਿਹੜੀਆਂ ਰੇਂਜਸ ਨੇ ਉਹਨਾਂ ਦੀ ਜਿਹੜੀ ਟੌਪ ਨੇ, ਮਤਲਬ ਹਿਲ ਟੌਪਸ ਨੇ ਜਿਹੜੀਆਂ, ਉਹ ਬਰਫ਼ ਨਾਲ ਢੱਕ ਗਈਆਂ।
ਪਹਿਲਾਂ ਹੀ ਜੀ। ਹੂੰ। ਜੀ ਜੀ। ਹੂੰ। ਢੱਕ ਗਈਆਂ ਹੋਈਆਂ ਜੀ।
ਔਰ ਉਹਦੇ 'ਚ ਮਤਲਬ ਖੂਬੀ ਦੀ ਗੱਲ, ਬਰਫ਼ ਪਹਿਲਾਂ ਵੀ ਪਿੱਛੇ ਇਹ ਨਹੀਂ ਕਿ ਬਰਫ਼ ਪੈਂਦੀ ਨਹੀਂ ਰਹੀ, ਪਰ ਉਹ ਬਰਫ਼ ਸੌਫਟ ਪੈਂਦੀ ਸੀ ਜਿਹੜੀ ਰੁਕਦੀ ਨਹੀਂ ਸੀ।
ਪੈਂਦੀ ਨਹੀਂ ਪੈਂਦੀ, ਸੌਫਟ ਜੀ।
ਹੁਣ ਜਿਹੜੀ ਬਰਫ਼ ਆ ਉਹ ਗਲੇਸ਼ੀਅਰ ਵਾਲੀ ਬਰਫ਼ ਆ ਜਿਹਨੇ ਜੰਮਣਾ ਪੱਕੇ ਤੌਰ ਤੇ, ਸਟਰੋਂਗ ਬਰਫ਼ ਡਿੱਗ ਰਹੀ ਹੈ।
ਜੰਮਣਾ ਜੀ ਜੀ। ਬਿਲਕੁਲ।
ਪਰ ਐਤਕੀ ਜਿਹੜੇ ਹੁਣ ਮੌਸਮ ਵਿਗਿਆਨੀ ਕਹਿ ਰਹੇ ਆ ਕਿ ਐਤਕੀ ਠੰਡ ਵੀ ਬਹੁਤ ਪੈਣੀ ਹੈ।
ਬਹੁਤ ਪੈਣੀ ਹੈ। ਇਸੇ ਤਰ੍ਹਾਂ ਹੁਣ ਖਬਰ ਇੱਕ ਇਹ ਵੀ ਆਈ ਸੀ ਕਿ ਫਰਜ਼ੀ ਰਜਿਸਟ੍ਰੇਸ਼ਨ ਤੇ ਬਿਨਾਂ ਫਿਟਨੈਸ ਸਰਟੀਫਿਕੇਟ ਦੇ ਚੱਲ ਰਹੀਆਂ ਜਿਹੜੀਆਂ ਸਕੂਲ ਬੱਸਾਂ ਨੇ ਤੇ ਹੁਣ ਪੰਜਾਬ ਸਰਕਾਰ ਤੋਂ ਜਵਾਬ ਤਲਬ ਹੋ ਗਿਆ ਜੀ।
ਬਹੁਤ ਬਹੁਤ ਸਾਰੀਆਂ ਜਿਹੜੀਆਂ ਬੱਸਿਸ ਆ ਨਾ, ਉਹ ਅਨਫਿਟ ਚਲੀ ਜਾ ਰਹੀ।
ਬਿਲਕੁਲ ਬਿਲਕੁਲ।
ਅਨਫਿਟ ਕੱਲੀਆਂ ਸਕੂਲਾਂ ਦੀਆਂ ਬੱਸਾਂ ਨਹੀਂ, ਬਾਕੀ ਵੀ ਚੱਲ ਰਹੀਆਂ।
ਜੀ। 4 ਸਾਲ ਚ ਬਣੇਗਾ ਗੂਗਲ ਦਾ ਤੀਸਰਾ ਸਭ ਤੋਂ ਵੱਡਾ AI hub. So sir, ਇਹ ਕਿੱਥੇ ਦੀ ਖਬਰ ਹੈ ਤੇ ਕੀ ਹੈਗਾ?
ਖਬਰਾਂ ਦੇ ਜ਼ਰੀਏ ਆ ਰਿਹਾ ਕਿ ਬੰਗਲੌਰ ਦੇ ਵਿੱਚ ਬਹੁਤ ਵੱਡੀ ਹੱਬ ਬਣੇਗੀ, ਆਪਣੇ ਆਪ ਗੂਗਲ ਦਾ ਬਹੁਤ ਵੱਡਾ ਹੱਬ ਬਣੇਗਾ।
ਜੀ। ਹੂੰ। ਜੀ।
ਅੱਛਾ, ਗੂਗਲ ਹੁਣ ਅਮਰੀਕਨ ਕੰਪਨੀ ਹੈ, ਬਹੁਤ ਵੱਡੀ ਹਿੰਦੁਸਤਾਨ ਲਈ ਅੱਛੀ ਗੱਲ ਹੈ, ਕਿਉਂਕਿ ਵੈਸੇ ਵੀ ਭਾਰਤ ਇੱਕ ਐਡੀ ਇੱਦਾਂ ਦੀ ਜਗ੍ਹਾ ਹੈ, ਐਡੀ ਵੱਡੀ ਇੱਥੇ ਆਬਾਦੀ ਹੈ, ਐਡਾ ਵੱਡਾ ਦੇਸ਼ ਹੈ।
ਹੂੰ। ਜੀ। ਹੂੰ
ਔਰ ਇਹ ਅੱਛਾ, ਇਹਦੇ ਸਭ ਤੋਂ ਜਿਹੜੀ ਹੁਣ ਸਾਡੇ ਪੰਜਾਬ 'ਚ ਬੈਠੇ ਕੀ ਚਿੰਤਨ ਕਰਨ ਵਾਲੀ ਗੱਲ ਹੈ ਕਿ ਵੀ ਇਹ ਜਿਹੜੀ IT hub ਹੈਗੀ ਹੈ, ਇਹ ਬੰਗਲੌਰ 'ਚ ਕਿਉਂ ਲੱਗਣੀ ਹੈ, ਉੱਥੇ ਤਾਂ ਪਹਿਲਾਂ ਹੀ ਉਹ IT hub ਹੈ।
ਹੂੰ। ਹਾਂ ਬਿਲਕੁਲ ਜੀ। ਹਿਮਾਚਲ 'ਚ 24,292 ਹੈਕਟੇਅਰ ਖੇਤੀ ਭੂਮੀ ਜਿਹੜੀ ਆ ਉਹ ਨੁਕਸਾਨੀ ਗਈ ਹੈ। 33% ਤੋਂ ਜ਼ਿਆਦਾ ਫਸਲਾਂ ਤਬਾਹ ਹੋ ਗਈਆਂ ਹਨ, ਇਹ ਖਬਰਾਂ ਦੱਸ ਰਹੀਆਂ ਨੇ ਤੇ ਕਿਹਾ ਜਾ ਰਿਹਾ ਹੈ ਕਿ ਬਾੜ੍ਹ ਤੋਂ ਬਾਅਦ ਹੁਣ ਮਹਿੰਗਾਈ ਦੀ ਮਾਰ ਪੈ ਰਹੀ ਹੈ। ਮਟਰ ਦੀ ਗੱਲ ਕਰੀਏ ਤਾਂ ਉਹ 200 ਰੁਪਏ ਹੋ ਗਏ ਨੇ ਤੇ ਫੁੱਲ ਗੋਭੀ ਦੀ ਗੱਲ ਕਰੀਏ ਤਾਂ ਉਹ 100 ਰੁਪਏ ਹੋ ਗਏ ਨੇ। ਇਸੇ ਤਰ੍ਹਾਂ ਹੋਰ ਵੀ ਕਈ ਸਬਜ਼ੀਆਂ ਨੇ ਜੋ ਮਹਿੰਗੀਆਂ ਹੋ ਗਈਆਂ।
ਤੇ ਇੱਦਾਂ ਹੀ ਜਦੋਂ ਸਰਦੀ ਸ਼ੁਰੂ ਹੁੰਦੀ ਸੀ ਨਾ, ਕਿਉਂਕਿ ਜਦੋਂ ਪਾਲਾ ਪੈਂਦਾ, ਹੁਣੇ ਜਦੋਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਪਾਲਾ ਐਤਕੀ ਛੇਤੀ ਪੈਣਾ, ਤਾਂ ਜਦੋਂ ਪੰਜਾਬ 'ਚ ਪਾਲਾ ਛੇਤੀ ਪੈਣਾ ਤਾਂ ਉਦੋਂ ਜਿਹੜੀ ਪੰਜਾਬ ਦੀ ਸਬਜ਼ੀ ਤਾਂ ਬਿਲਕੁਲ ਨਹੀਂ ਹੋਣੀ।
ਜੀ। ਬਿਲਕੁਲ।
ਤੇ ਅੱਗੇ ਅੱਗੇ ਵੀ ਇਹੀ ਹੁੰਦਾ ਸੀ ਕਿ ਹਿਮਾਚਲ ਦੇ ਵਿੱਚੋਂ ਆਲੂ, ਹਿਮਾਚਲ ਦੇ ਵਿੱਚੋਂ ਖੀਰਾ, ਹਿਮਾਚਲ ਦੇ ਵਿੱਚੋਂ ਜਿਹੜੀ ਬਾਕੀ ਦੀ ਗੋਭੀ ਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ, ਉਹ ਤੁਸੀਂ ਠੀਕ ਕਹਿ ਰਹੇ ਜੀ, ਹੁਣ ਮੰਡੀ ਦੇ ਵਿੱਚ 200 ਤੇ 100 ਰੁਪਏ ਵਿਕ ਰਹੀ ਹੈ ਉਹ ਚੀਜ਼।
ਹੂੰ ਹੂੰ। ਬਿਲਕੁਲ।
ਸੋ ਇਹ ਮਹਿੰਗਾਈ ਤਾਂ ਹੋਣੀ ਹੈ, ਇਹਨੇ ਜਦੋਂ ਜਦੋਂ ਮਤਲਬ ਡਿਮਾਂਡ ਬਹੁਤ ਹੋਣੀ ਹੈ ਤਾਂ ਸਪਲਾਈ ਪਿੱਛੇ ਨਹੀਂ ਹੋਣੀ।
ਜੀ ਜੀ।
ਸਤਿ ਸ਼੍ਰੀ ਅਕਾਲ, rpd24 ਤੇ ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਹਫ਼ਤਾਵਾਰੀ ਸਰਗਰਮੀਆਂ ਲੈ ਕੇ, ਜਿਸ ਦੇ ਵਿੱਚ ਅਸੀਂ ਹਫ਼ਤੇ ਭਰ ਦੀਆਂ ਜਿਹੜੀਆਂ ਮੁੱਖ ਖਬਰਾਂ ਨੇ ਉਹਨਾਂ ਤੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਰਾਕੇਸ਼ ਸ਼ਾਂਤੀਦੂਤ ਜੀ। ਸਭ ਤੋਂ ਪਹਿਲਾਂ ਨਮਸਕਾਰ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ।
ਜੀ, ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਫ਼ਤੇ ਭਰ ਦੀਆਂ ਜਿਹੜੀਆਂ ਮੁੱਖ ਖਬਰਾਂ ਰਹੀਆਂ ਉਹਨਾਂ ਤੇ ਗੱਲਬਾਤ ਕਰਾਂਗੇ। ਖਬਰ ਆਈ ਹੈ, ਪਹਿਲੀ ਖਬਰ ਤੇ ਗੱਲਬਾਤ ਕਰਾਂਗੇ। ਸ਼ੁਭ ਸੰਕੇਤ ਮਿਲੇ ਹਨ ਕਿ 2 ਮਹੀਨੇ ਪਹਿਲਾਂ ਹੀ 86% ਉੱਚ ਹਿਮਾਲਿਆ ਜਿਹੜਾ ਬਰਫ਼ ਨਾਲ ਢਕਿਆ ਗਿਆ ਹੈ। ਕੀ ਕਹਿਣਾ ਚਾਹੋਗੇ ਸਰ ਇਹਦੇ ਤੇ?
ਦੇਖੋ ਸਾਰਿਕਾ, ਇਹ ਤਾਂ ਅੱਛੀ ਖਬਰ ਹੈ ਜਿਹੜੀ ਤੁਸੀਂ ਸੁਣਾਈ ਹੈ, ਕਿਉਂਕਿ ਪਿਛਲੇ ਲਗਭਗ ਅਸੀਂ ਇੱਕ ਦਹਾਕੇ ਤੋਂ ਵੀ ਜ਼ਿਆਦਾ ਸਮੇਂ ਹੋ ਗਿਆ ਜਦੋਂ ਗਲੋਬਲ ਜਿਹੜੀ ਵਾਰਮਿੰਗ ਨੂੰ ਲੈ ਕੇ ਜਿਹੜਾ ਅਸੀਂ ਇੰਨੇ ਚਿੰਤਤ ਸੀ ਕਿ ਜਿਹੜੇ ਸਾਡੇ ਗਲੇਸ਼ੀਅਰ ਆ ਬਹੁਤ ਤੇਜ਼ੀ ਨਾਲ ਪਿਘਲ ਰਹੇ ਸੀ।
ਪਿਘਲ ਰਹੇ ਸੀ, ਬਿਲਕੁਲ।
ਔਰ ਇਹ ਇੱਕ ਸ਼ੰਕਾ ਸੀ ਵੀ ਇਹ ਹੁਣ ਗਲੇਸ਼ੀਅਰ ਦੁਬਾਰਾ ਤੋਂ ਕਿੱਦਾਂ ਬਣਨਗੇ, ਮਤਲਬ ਕਿਉਂਕਿ ਇਹ ਸਾਡੀ ਸਾਰੀ ਜਿਹੜੀ ਧਰਤੀ ਦੇ ਐਨਵਾਇਰਮੈਂਟ ਦਾ ਇੱਕ ਬੇਸ ਹੁੰਦਾ।
ਕਿੱਦਾਂ ਬਣਨਗੇ।
ਪਾਣੀ ਆਉਂਦਾ, ਪਾਣੀ ਫਿਰ ਫਸਲ ਨੂੰ ਮਿਲਦਾ, ਫਸਲਾਂ ਉੱਗਦੀਆਂ। ਤੇ ਵਿੱਚ ਲੰਬਾ ਸਮਾਂ ਜਦੋਂ ਬਾਰਿਸ਼ਾਂ ਵੀ ਨਹੀਂ ਸੀ ਹੋਈਆਂ, ਐਤਕੀ ਤਾਂ ਬਹੁਤ ਹੜ੍ਹ ਆਏ, ਪਹਿਲਾਂ ਬਾਰਿਸ਼ਾਂ ਵੀ ਨਹੀਂ ਸੀ ਹੈਗੀਆਂ, ਤੇ ਉਸ ਦੌਰ ਦੇ ਵਿੱਚ ਇਹ ਲੱਗਦਾ ਸੀ ਵੀ ਇਹ ਗਲੇਸ਼ੀਅਰ ਕਿੱਦਾਂ ਬਣਨਗੇ। ਬਹੁਤ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਕਿ ਉਹ ਗਲੇਸ਼ੀਅਰ ਟੁੱਟ ਕੇ ਡਿੱਗ ਪਿਆ। ਕਈ ਵਾਰੀ ਅਸੀਂ ਲੋਕ ਲੇਹ ਲਦਾਖ ਵੀ ਸੈਰ ਆਪ ਵੀ ਜਾਈਦਾ ਸੀ ਤੇ ਉਹ ਦਿਖਦੇ ਸੀ ਵੀ ਪਹਾੜ ਖਾਲੀ ਹੋ ਰਹੇ ਨੇ।
ਖਾਲੀ ਹੋ ਰਹੇ ਨੇ।
ਸੋ ਐਤਕੀ ਹਲੇ ਕਿ ਬਹੁਤ ਸਟਾਰਟ ਹੈ, ਹਲੇ ਕਿ ਬਹੁਤ ਜਲਦੀ ਵਾਲੀ ਗੱਲ ਹੈ। ਔਰ ਕਹਿੰਦੇ ਆ ਕਿ ਹਲੇ 2 ਮਹੀਨੇ ਪਹਿਲਾਂ, ਆਮ ਮੌਸਮ ਤੋਂ 2 ਮਹੀਨੇ ਪਹਿਲਾਂ ਜਿਹੜਾ ਜਿਹੜੇ ਹਿਮਾਲਿਆ ਜਿਹੜੀ ਸਾਡੀਆਂ ਰੇਂਜਸ ਨੇ, ਹਿਮਾਲਿਆ ਰੇਂਜਸ ਦੇ ਉੱਪਰ ਉਹ ਕਹਿੰਦੇ ਕਿ 86% ਆਫ the total ਜਿਹੜੀਆਂ ਰੇਂਜਸ ਨੇ ਉਹਨਾਂ ਦੀ ਜਿਹੜੀ ਟੌਪ ਨੇ, ਮਤਲਬ ਹਿਲ ਟੌਪਸ ਨੇ ਜਿਹੜੀਆਂ, ਉਹ ਬਰਫ਼ ਨਾਲ ਢੱਕ ਔਰ ਉਹਦੇ ਚ ਮਤਲਬ ਖੂਬੀ ਦੀ ਗੱਲ, ਬਰਫ਼ ਪਹਿਲਾਂ ਵੀ ਪਿੱਛੇ, ਇਹ ਨਹੀਂ ਕਿ ਬਰਫ਼ ਪੈਂਦੀ ਨਹੀਂ ਰਹੀ, ਪਰ ਉਹ ਬਰਫ਼ ਸੌਫਟ ਪੈਂਦੀ ਸੀ ਜਿਹੜੀ ਰੁਕਦੀ ਨਹੀਂ ਸੀ।
ਢੱਕ ਗਈਆਂ ਹੋਈਆਂ ਜੀ। ਪੈਂਦੀ ਨਹੀਂ,
ਹੁਣ ਜਿਹੜੀ ਬਰਫ਼ ਆ ਉਹ ਗਲੇਸ਼ੀਅਰ ਵਾਲੀ ਬਰਫ਼ ਆ ਜਿਹਨੇ ਜੰਮਣਾ ਪੱਕੇ ਤੌਰ ਤੇ, ਸਟਰੋਂਗ ਬਰਫ਼ ਡਿੱਗ ਰਹੀ ਹੈ। ਸੋ ਇਹਦੇ ਨਾਲ ਮੈਨੂੰ ਲੱਗਦਾ ਹੈ ਕਿ ਵੀ ਜਿਹੜਾ ਅੱਗੇ ਕੀ ਹੁੰਦਾ ਸੀ ਕਿ ਅੱਗੇ ਅਸੀਂ, ਮਤਲਬ ਤੁਸੀਂ ਤਾਂ ਚਲੋ ਸਾਡੇ ਨਾਲੋਂ ਛੋਟੇ ਜੇ, ਆਮ ਤੌਰ ਤੇ ਕੀ ਹੁੰਦਾ ਸੀ ਕਿ ਸਾਨੂੰ ਯਾਦ ਆਉਂਦਾ ਸੀ, ਆਮ ਗੱਲਾਂ 'ਚ ਕਰਦੇ ਹੁੰਦੇ ਸੀ ਵੀ ਪਹਿਲਾਂ ਠੰਡ ਇੰਨੀ ਛੇਤੀ ਆਉਂਦੀ ਹੁੰਦੀ ਸੀ ਕਿ ਜਦੋਂ ਹਲੇ ਅਕਤੂਬਰ 'ਚ ਰਾਮਲੀਲਾ ਹੁੰਦੀ ਹੁੰਦੀ ਸੀ ਨਾ, ਜਦੋਂ ਦੁਸ਼ਹਿਰਾ ਰਾਮਲੀਲਾ ਲੰਘ ਗਿਆ, ਤੇ ਅਕਤੂਬਰ ਦੇ ਵਿੱਚ ਜਦੋਂ ਰਾਮਲੀਲਾ ਦੀ ਸਟੇਜ ਸਵੇਰੇ ਖਾਲੀ ਹੁੰਦੀ ਸੀ ਨਾ ਗਰਾਊਂਡ, ਤੇ ਉੱਥੇ ਮੂੰਗਫਲੀ ਦੀ ਛਿੱਲੜਾਂ ਡਿੱਗੀਆਂ ਪਈਆਂ ਹੁੰਦੀਆਂ ਸੀ। ਮਤਲਬ ਮੂੰਗਫਲੀ ਸਤੰਬਰ ਅਕਤੂਬਰ 'ਚ ਆਉਂਦੀ ਸੀ, ਮਤਲਬ ਲੋਕਾਂ ਗਰੀਬ ਦਾ ਮੇਵਾ ਹੁੰਦਾ, ਬਦਾਮ ਨਹੀਂ ਜਿਹੜਾ, ਉਹਨੂੰ ਗਰਮਾਹਟ ਜਿਹੜੀ ਹੁੰਦੀ ਹੈ। ਲੋਕ ਲੋਈਆਂ ਲੈ ਕੇ, ਕੰਬਲ ਲੈ ਕੇ ਰਾਮਲੀਲਾ ਦੇਖਣ ਜਾਂਦੇ ਸੀ। ਪਰ ਹੁਣ ਕੀ ਹੁੰਦਾ ਹੈ ਕਿ ਹੁਣ ਦਸੰਬਰ ਆ ਜਾਂਦਾ ਸੀ ਤੇ ਇਦਾਂ ਦਾ ਮੌਸਮ ਨਹੀਂ ਸੀ ਹੁੰਦਾ। ਪਰ ਐਤਕੀ ਜਿਹੜੇ ਹੁਣ ਮੌਸਮ ਵਿਗਿਆਨੀ ਕਹਿ ਰਹੇ ਆ ਕਿ ਐਤਕੀ ਠੰਡ ਵੀ ਬਹੁਤ ਪੈਣੀ ਹੈ।
ਬਹੁਤ ਪੈਣੀ ਹੈ ਜੀ।
ਔਰ ਠੰਡ ਜਿਹੜੀ ਆ, ਹਲੇ ਵਿੱਚ 2 ਕੁ ਦਿਨ ਤਾਂ ਲੰਘੇ ਸੀ ਕਿ ਜਿੰਨੀ ਚੇਂਜਸ ਆਈ ਸੀ, ਲੱਗਦਾ ਸੀ ਵੀ ਹੁਣ ਤਾਂ ਪੈ ਗਈ ਠੰਡ, ਆ ਗਈ।
ਠੰਡ ਪੈ ਗਈ ਜੀ।
ਪਰ ਹੁਣ ਉਹਨਾਂ ਨੇ ਕਿਹਾ ਕਿ ਮੌਨਸੂਨ ਵਾਪਸ ਚਲੇ ਗਿਆ, ਤਾਂ ਇਸ ਕਰਕੇ ਹੁਣ ਠੰਡ ਜਿਹੜੀ ਹੈ ਵੀ ਇਹ ਦੀਵਾਲੀਓਂ ਬਾਅਦ ਇਮੀਡੀਏਟਲੀ ਜਿਹੜੀ ਹੈ ਉਹ ਠੰਡ ਵੀ ਪਾਲਾ ਪਏਗਾ, ਧੁੰਦਾਂ ਹੋਣਗੀਆਂ। ਉਹਦੇ ਲਈ ਵੀ ਸਾਨੂੰ ਤਿਆਰੀ ਕਰਨੀ ਪਏਗੀ। ਜਿੱਥੇ ਅਸੀਂ ਉਹ ਖੁਸ਼ੀ ਦੀ ਖਬਰ ਹੈ ਕਿ ਜਿਹੜੀ ਗਲੇਸ਼ੀਅਰ ਵਧ ਰਹੇ, ਉਹਨਾਂ ਨੇ ਸਾਡੇ ਐਨਵਾਇਰਮੈਂਟ ਨੂੰ ਬਚਾਉਣਾ, ਅੱਗੇ ਆ ਕੇ ਠੀਕ ਹੋਣਾ।
ਬਿਲਕੁਲ ਬਿਲਕੁਲ।
ਬਟ ਨਾਲ ਨਾਲ ਇਹ ਹੈ ਕਿ ਜਦੋਂ ਹੁਣ ਧੁੰਦਾਂ ਪੈਣੀਆਂ ਬਹੁਤ ਸਾਰੀਆਂ, ਫਿਰ ਕੀ ਸਾਡੇ ਰੋਡ ਸੇਫਟੀ ਦੇ, ਆਪਾਂ ਪਿਛਲੇ ਪ੍ਰੋਗਰਾਮ ਤੇ ਰੋਡ ਸੇਫਟੀ ਤੇ ਗੱਲ ਕੀਤੀ ਸੀ, ਤਾਂ ਕੀ ਰੋਡ ਸੇਫਟੀ ਦੇ ਵੈਸੇ ਪ੍ਰਬੰਧ ਹੋਏ ਆ?
ਜੀ ਜੀ
ਜੇ ਮੌਸਮ ਵਿਗਿਆਨੀਆਂ ਨੇ ਐਡਵਾਂਸ ਖਬਰਾਂ ਦੇ ਦਿੱਤੀਆਂ ਵੀ ਪਾਲਾ ਪੈਣਾ ਜੇ, ਧੁੰਦ ਵਧਣੀ ਜੇ, ਤੇ ਫਿਰ ਜਿਹੜੇ ਸਾਡੇ ਬਾਕੀ ਦੇ ਪ੍ਰਬੰਧ ਹੈ, ਪਾਲੇ ਤੋਂ ਅਸੀਂ ਕਿੱਦਾਂ ਬਚਾਉਣਾ ਲੋਕਾਂ ਨੂੰ, ਇਹ ਸਰਕਾਰਾਂ ਲਈ ਇੱਕ ਬਹੁਤ ਵੱਡਾ, ਜਿੱਥੇ ਲੋਕਾਂ ਲਈ ਖੁਸ਼ੀ ਦੀ ਖਬਰ ਹੈ ਵੀ ਇਹ ਗਲੇਸ਼ੀਅਰਸ ਆ ਗਏ, ਹੁਣ ਕੁਝ ਠੀਕ ਹੋਏਗਾ, ਮੌਸਮ ਹੌਲੀ ਹੌਲੀ ਠੀਕ ਹੋਣਾ ਸ਼ੁਰੂ ਹੋਇਆ। ਜਿਹੜੇ ਪਿਛਲੇ 15-20 ਸਾਲਾਂ 'ਚ ਅਸੀਂ ਮਤਲਬ ਐਨਵਾਇਰਮੈਂਟ ਨੂੰ ਤਬਾਹ ਕਰ ਦਿੱਤਾ ਸੀ, ਹੁਣ ਅਸੀਂ ਹੁਣ ਦਰਖਤ ਵੀ ਬਹੁਤ ਲਾਉਣੇ ਆ ਅਸੀਂ, ਪਿਛਲੇ ਕੁਝ ਸਮੇਂ ਤੋਂ ਦਰਖਤ ਵੀ ਲੱਗਣ ਲੱਗ ਪਏ ਆ। ਤੇ ਹਲੇ ਵੀ ਵੈਸੇ ਪੂਰੀ ਤਰ੍ਹਾਂ ਨਹੀਂ ਲੋਕ ਸਮਝੇ, ਪਰ ਹੌਲੀ ਹੌਲੀ ਲੋਕ ਸਮਝ ਰਹੇ ਆ ਕਿ ਜੇ ਕੁਦਰਤ ਦੇ ਤੋਂ ਵਿਮੁਖ ਹੋਵਾਂਗੇ, ਕੁਦਰਤ ਦੇ ਨਾਲ, ਕਿਉਂਕਿ ਅਸੀਂ ਵੀ ਕੁਦਰਤ ਦਾ ਹਿੱਸਾ। ਜੇ ਅਸੀਂ ਕੁਦਰਤ ਨਾਲ ਇੱਕਮਿਕ ਹੋ ਕੇ ਨਹੀਂ ਰਵਾਂਗੇ ਤਾਂ ਫਿਰ ਅਸੀਂ ਵੀ ਅਲਟੀਮੇਟਲੀ ਫਿਰ ਕੁਦਰਤ ਵਾਂਗੂ, ਜਿੱਦਾਂ ਕੁਦਰਤ ਨੂੰ ਖਤਮ ਕਰ ਰਹੇ ਹਾਂ, ਅਸੀਂ ਵੀ ਖਤਮ ਹੋ ਜਾਵਾਂਗੇ, ਕਿਉਂਕਿ ਅਸੀਂ ਵੀ ਕੁਦਰਤ ਦੇ ਅੰਸ਼ ਹਾਂ। ਸੋ ਮੈਨੂੰ ਲੱਗਦਾ ਵੀ ਇਹ ਜਿਹੜਾ ਮੌਸਮ ਵਿਗਿਆਨੀਆਂ ਨੇ ਐਡਵਾਂਸ ਦੇ ਵਿੱਚ ਦੱਸ ਦਿੱਤਾ ਹੈ, ਤੇ ਇਹਦੇ ਤੋਂ ਹੁਣ ਅਗਲੀ ਜ਼ਿੰਮੇਵਾਰੀ ਸਾਡੀਆਂ ਜਿਹੜੀਆਂ ਸਰਕਾਰਾਂ ਉਹਨਾਂ ਦੀ ਹੈ ਕਿ ਰੋਡ ਸੇਫਟੀ ਕਿੱਦਾਂ ਹੋਣੀ, ਕੱਲੀਆਂ ਸਰਕਾਰਾਂ ਦੀ ਨਹੀਂ, ਸਮਾਜ ਦੀ ਵੀ।
ਸਮਾਜ ਦੀ
ਵੀ ਧੁੰਦ ਤੋਂ ਜੇ ਧੁੰਦ ਦੇ ਪ੍ਰਬੰਧ ਨਹੀਂ ਹੈਗੇ ਤੇ ਧੁੰਦ ਤੋਂ ਬਾਅਦ ਚੱਲੀਏ, ਲੇਟ ਜਾਈਏ, ਛੇਤੀ ਘਰ ਆ ਜਾਈਏ। ਸੜਕਾਂ ਦੇ ਉੱਪਰ ਜਿਹੜਾ ਉਹ ਜਿਹੜੀਆਂ ਫੌਗ ਲਾਈਟਸ ਦਾ ਐਸਾ ਪ੍ਰਬੰਧ ਹੋਵੇ, ਰੋਡ ਸੇਫਟੀ ਦਾ, ਜੇ ਐਕਸੀਡੈਂਟ ਹੋ ਹੀ ਜਾਂਦਾ ਤਾਂ ਇਮੀਡੀਏਟ ਜਿਹੜੀ ਹੈ ਉਹ ਮੈਡੀਕਲ ਜਿਹੜੀ ਏਡ ਮਿਲਣ ਦਾ ਸਿਸਟਮ ਬਣੇ। ਸੋ ਇਹ ਜਿਹੜੀ ਚੀਜ਼ ਹੈ, ਇਸ ਚੀਜ਼ ਨੂੰ ਸਮਝਦੇ ਹੋਏ ਸਾਡੀਆਂ ਸਰਕਾਰਾਂ ਨੂੰ ਇਹ ਕਰਨਾ ਚਾਹੀਦਾ ਕਿ ਸਾਨੂੰ ਪਹਿਲਾਂ ਤੋਂ ਇੰਤਜ਼ਾਮ ਕਰ ਲੈਣੇ ਚਾਹੀਦੇ ਆ।
ਜੀ ਜੀ
ਔਰ ਹੁਣ ਸਾਨੂੰ ਲੱਗਦਾ ਵੀ ਜੇ ਕੁਦਰਤ ਨੇ ਮਿਹਰਬਾਨੀ ਕੀਤੀ ਹੈ ਕਿ ਗਲੇਸ਼ੀਅਰ ਵਾਲੀ ਬਰਫ਼ ਸੁੱਟੀ ਹੈ ਤਾਂ ਕਿ ਗਾਂਹ ਪਾਣੀ ਪੂਣੀ ਰਹੇਗਾ ਸਾਡੇ ਕੋਲ, ਤਾਂ ਸਾਨੂੰ ਚਾਹੀਦਾ ਕਿ ਹੁਣ ਅਗਲੀ ਪੀੜ੍ਹੀ ਲਈ ਅਸੀਂ ਜਿਹੜਾ ਸਮਾਜ ਆ, ਉਹ ਅਗਲੀ ਪੀੜ੍ਹੀ ਲਈ ਹਮੇਸ਼ਾ ਉਹ ਕੰਮ ਕਰਕੇ ਜਾਈਏ ਜਿਹੜੇ ਅਸੀਂ ਪਿੱਛੇ ਗਲਤ ਕੀਤੇ, ਹੁਣ ਦੁਬਾਰਾ ਨਾ ਕਰੀਏ।
ਨਾ ਕਰੀਏ। ਬਿਲਕੁਲ ਸਰ, ਸਹੀ ਕਹਿ ਰਹੇ ਸਰ। ਇਸੇ ਤਰ੍ਹਾਂ ਹੁਣ ਖਬਰ ਇੱਕ ਇਹ ਵੀ ਆਈ ਸੀ ਕਿ ਫਰਜ਼ੀ ਰਜਿਸਟ੍ਰੇਸ਼ਨ ਤੇ ਬਿਨਾਂ ਫਿਟਨੈਸ ਸਰਟੀਫਿਕੇਟ ਦੇ ਚੱਲ ਰਹੀਆਂ ਜਿਹੜੀਆਂ ਸਕੂਲ ਬੱਸਾਂ ਨੇ, ਤੇ ਹੁਣ ਪੰਜਾਬ ਸਰਕਾਰ ਤੋਂ ਜਵਾਬ ਤਲਬ ਹੋ ਗਿਆ। ਕੀ ਕਹਿਣਾ ਚਾਹੋਗੇ ਸਰ?
ਦੇਖੋ ਸਰ, ਇਹ ਵੀ ਬੜੇ ਲੰਬੇ ਸਮੇਂ ਤੋਂ ਗੱਲ ਚੱਲ ਰਹੀ ਹੈ। ਦੇਖੋ, ਬਹੁਤ ਸਾਰੀਆਂ ਜਿਹੜੀਆਂ ਬੱਸਿਸ ਆ ਨਾ, ਉਹ ਅਨਫਿਟ ਚਲੀ ਜਾ ਰਹੀਆਂ।
ਬਿਲਕੁਲ ਬਿਲਕੁਲ
ਅਨਫਿਟ ਕੱਲੀਆਂ ਸਕੂਲਾਂ ਦੀਆਂ ਬੱਸਾਂ ਨਹੀਂ, ਬਾਕੀ ਵੀ ਚੱਲ ਰਹੀਆਂ। ਬਹੁਤ ਸਾਰੀ ਪੈਸੇਂਜਰ ਬੱਸਸ ਜਿਹੜੀਆਂ ਉਹ ਵੀ ਪ੍ਰਾਈਵੇਟ ਸੈਕਟਰ ਦੀਆਂ, ਆਪਣੇ ਸਰਕਾਰ ਦੀਆਂ, ਉਹ ਵੀ ਚੱਲ ਰਹੀਆਂ। ਕਦੀ ਗੱਲ ਉਹਨੂੰ ਕਦੀ ਚੈੱਕ ਨਹੀਂ ਕੀਤਾ ਗਿਆ, ਉਹਦੇ ਤੇ ਰਿਪੋਰਟਸ ਨਹੀਂ ਆਈਆਂ। ਇਦਾਂ ਹੀ ਤੁਸੀਂ ਦੇਖੋ, ਹਲੇ ਕਿ ਗਵਰਨਮੈਂਟ ਆਫ ਇੰਡੀਆ ਨੇ ਬਹੁਤ ਸਾਰੀਆਂ ਪਾਲਿਸੀਜ਼ ਲੈ ਆਂਦੀਆਂ, ਹਾਲਾਂਕਿ ਉਹਦੇ ਨਾਲ ਸਮਾਜ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਹੈਗਾ ਵੀ 15 ਸਾਲ ਤੋਂ ਬਾਅਦ ਗੱਡੀ ਨਹੀਂ ਚੱਲੇਗੀ, ਉਹਨੂੰ ਡੈਮੇਜ ਕਰ ਦਿੱਤਾ ਜਾਊਗਾ, ਫਿਜ਼ੀਕਲੀ ਖਤਮ ਕਰ ਦਿੱਤਾ ਜਾਊਗਾ। ਫਿਟਨੈਸ ਦੀ ਗੱਲ ਛੱਡ ਕੇ ਅਸਲ ਗੱਲ ਹੈ ਕਿ ਫਿਟਨੈਸ ਹੋਣੀ ਚਾਹੀਦੀ ਹੈ। ਅਮਰੀਕਾ ਵਰਗੇ ਦੇਸ਼ ਜਿਹੜਾ ਬੜਾ ਬਹੁਤ ਵੱਡਾ ਮਤਲਬ ਐਡਵਾਂਸ ਕੰਟਰੀ ਹੈ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਉੱਥੇ 50 ਸਾਲ ਪੁਰਾਣੀਆਂ ਗੱਡੀਆਂ ਵੀ ਚੱਲ ਰਹੀਆਂ, ਪਰ ਉਹਨਾਂ ਦੇ ਮਾਪਦੰਡ ਹੈ ਕਿ ਫਿਟ ਟੂ ਮਤਲਬ ਰਨ ਔਨ ਦੀ ਜਿਹੜੀ ਰੋਡ ਹੈ ਉੱਥੇ ਹੋਣੀ ਚਾਹੀਦੀ, ਫਿਟਨੈਸ ਐਸੀ ਹੋਣੀ ਚਾਹੀਦੀ ਹੈ। ਤੇ ਸਾਡੇ ਜਦੋਂ ਇਹ ਗੱਲ ਆਉਂਦੀ ਹੈ, ਕਿਉਂਕਿ ਹਲੇ ਕਿ ਐਸਾ ਨਹੀਂ ਹੈ ਕਿ ਸਾਡੀਆਂ ਸਰਕਾਰਾਂ ਜਾਗਦੀਆਂ ਨਹੀਂ ਹੈ, ਜ਼ਿੰਦਾ ਨਹੀਂ ਹੈ। ਸਾਡੀਆਂ ਸਰਕਾਰਾਂ ਨੇ ਪਿੱਛੇ ਜਿਹੜੀ ਸਕੂਲਾਂ ਦੀਆਂ ਬੱਸਾਂ ਨੂੰ ਲੈ ਕੇ ਬਹੁਤ ਵੱਡੇ ਵੱਡੇ ਕਦਮ ਚੁੱਕੇ ਸੀ ਕਿ ਜਿੱਦਾਂ ਉਹਨਾਂ ਨੇ ਕਿਹਾ ਕਿ ਸਪੀਡ ਗਵਰਨਰ ਲਾ ਕੇ ਰੱਖੋ, ਉਹਦੇ ਵਿੱਚ ਕੈਮਰੇਜ਼ ਲੱਗਣੇ ਚਾਹੀਦੇ ਸਿਕਿਉਰਿਟੀ ਦੇ ਮੁਤਾਬਕ, ਉਹਦੇ ਪਿੱਛੇ ਨੰਬਰ ਛਪਦੇ ਸੀ ਵੀ ਜੇ ਮੈਂ ਗਲਤ ਕੋਈ ਡਰਾਈਵਿੰਗ ਕਰ ਰਿਹਾ ਤੇ ਉਹ ਨੰਬਰ ਚਾਹੀਦੇ ਆ। ਉਹ ਜਦੋਂ ਜਦੋਂ ਸਾਡੇ ਉਹ ਇੱਕ ਮੁਹਿੰਮ ਛਿੜਦੀ ਹੈ, ਉਦੋਂ ਤਾਂ ਬਹੁਤ ਦਿਖਦਾ ਹੈ, ਪਰ ਜਿੱਦਾਂ ਹੀ ਉਹ ਮੁਹਿੰਮ ਨੱਪਣੀ ਸ਼ੁਰੂ ਹੁੰਦੀ ਹੈ, ਮੱਧਮ ਪੈਂਦੀ ਹੈ, ਉਦੋਂ ਫਿਰ ਸਾਰੀਆਂ ਊਣਤਾਈਆਂ ਸ਼ੁਰੂ ਹੋ ਜਾਂਦੀਆਂ। ਉਹਦੇ ਵਿੱਚ ਅਸੀਂ ਵੀ ਸ਼ਾਮਲ ਹੁੰਦੇ, ਗੱਡੀ ਚਲਾਉਣ ਵਾਲਾ ਡਰਾਈਵਰ ਵੀ ਹੈ। ਹਾਲਾਂਕਿ ਜਾਨ ਉਹਦੀ ਵੀ ਉਨੀ ਕੀਮਤੀ ਹੁੰਦੀ ਜਿੰਨੀ ਸਵਾਰੀਆਂ ਦੀ ਹੁੰਦੀ ਹੈ, ਪਰ ਉਹ ਨਹੀਂ ਇਸ ਗੱਲ ਨੂੰ ਮੰਨਦਾ। ਹੁਣ ਆ ਜਿਹੜੀ ਗੱਲ ਹੋਈ ਹੈ, ਹਾਈ ਕੋਰਟ ਨੇ ਜਿਹੜਾ ਇਹਨੂੰ ਕਿਹਾ ਸਰਕਾਰ ਨੂੰ ਵੀ ਇਹਦਾ ਜਵਾਬ ਦਿਓ ਕਿ ਕਿਉਂ ਐਸਾ ਨਹੀਂ ਹੋ ਰਿਹਾ। ਸੋ ਇਹ ਹੁਣ ਕਿੰਨੇ ਕੁ ਕੰਮ ਜਿਹੜੇ ਆ, ਹੁਣ ਦੇਖੋ ਪਿੱਛੇ ਜੇ ਹਾਈ ਕੋਰਟ ਨੇ, ਜਿੱਦਾਂ ਮੈਂ ਤੁਹਾਨੂੰ ਹੁਣੇ ਦੱਸ ਰਿਹਾ ਸੀ ਵੀ ਸੀਬੀਆਈ ਨੇ ਕਿਹਾ ਵੀ, ਉਹਨਾਂ ਕਿਹਾ ਵੀ ਸੀਬੀਆਈ ਹਰ ਗੱਲ 'ਚ ਸੀਬੀਆਈ ਨਾ ਲਿਆ ਕਰੋ।
ਹੁਣ ਹਾਈ ਕੋਰਟ ਕਈ ਮਾਮਲਿਆਂ ਤੇ ਇਹ ਵੀ ਕਹਿਣ ਲੱਗ ਪਿਆ, ਹਾਈ ਕੋਰਟ ਜਾਂ ਜਿਹੜੀ ਸਾਡੀਆਂ ਹੋਰ ਕੋਰਟਸ ਹੈ, ਵੀ ਇਹ ਸਾਰੇ ਕੰਮ ਸਾਡੇ ਨਹੀਂ ਹੈਗੇ, ਕੋਈ ਤੁਸੀਂ ਆਪ ਵੀ ਕਰਨੇ ਆ।
ਸਾਡੇ ਨਹੀਂ ਜੀ, ਨਿਚਲੇ
ਸੋ ਹਰ ਗੱਲ ਲਈ ਜੇ ਕਰਾਉਣ ਲਈ ਜਿਹੜੇ ਲੋਕਾਂ ਨੂੰ ਉਹ ਕੋਰਟ ਹੀ ਜਾਣਾ ਪੈਣਾ, ਅਦਾਲਤ ਦੀ ਸ਼ਰਨ 'ਚ ਹੀ ਜਾਣਾ ਪੈਣਾ, ਤੇ ਫਿਰ ਜਿਹੜੀਆਂ ਸਾਡੀਆਂ ਡੈਮੋਕ੍ਰੇਸੀ ਦੀਆਂ ਬਾਕੀ ਦੀਆਂ ਜਿਹੜੀਆਂ ਮਤਲਬ ਜਿਹੜੇ ਉਹਦੇ ਹੈਗੇ ਨੇ ਪਾਰਟਸ ਹੈਗੇ ਨੇ, ਜਿੱਦਾਂ ਅਸੀਂ ਇੱਕ ਮੀਡੀਆ ਦੀ ਗੱਲ ਕਰਦੇ ਹੁੰਦੇ ਆ, ਇੱਕ ਅਸੀਂ ਕਾਰਜਪਾਲਿਕਾ ਦੀ ਗੱਲ ਕਰਦੇ ਆ, ਨਿਆਂਪਾਲਿਕਾ ਦੀ ਕਰਦੇ ਆ, ਫਿਰ ਐਗਜ਼ੀਕਿਊਸ਼ਨ ਦੀ ਕਰਦੇ ਆ, ਆਪਣੇ ਆਪਣੇ ਰਾਜਨੇਤਾ ਨੀਤੀ ਦੀ ਕਰਦੇ ਆ। ਸੋ ਐਡੀਆਂ ਐਡੀਆਂ ਵੱਡੀਆਂ ਪਾਰਲੀਮੈਂਟ ਨੇ, ਵਿਧਾਨ ਸਭਾ ਨੇ, ਮੈਨੂੰ ਤਾਂ ਲੱਗਦਾ ਕਿ ਜਿਹੜੀ ਗਲੇਸ਼ੀਅਰ ਵਾਲੀ ਗੱਲ ਅਸੀਂ ਕੀਤੀ ਹੈ, ਆਹ ਜਿਹੜੀ ਬੱਸਾਂ ਵਾਲੀ ਗੱਲ ਅਸੀਂ ਕਰਦੇ ਪਏ ਆ, ਇਹ ਵਿਧਾਨ ਸਭਾ 'ਚ ਕਿਉਂ ਡਿਸਕਸ ਹੁੰਦੀ? ਇਹ ਵਿਧਾਨ ਸਭਾ 'ਚ ਡਿਸਕਸ ਹੋਣੀ ਚਾਹੀਦੀ, ਲੋਕ ਸਭਾ 'ਚ ਡਿਸਕਸ ਹੋਣੀ ਚਾਹੀਦੀ। ਇਹ ਚਿੰਤਾਵਾਂ ਜਿਹੜੀਆਂ ਉੱਥੇ ਹੋਣੀਆਂ ਚਾਹੀਦੀਆਂ। ਸੋ ਕੋਰਟ ਨੇ ਪੁੱਛ ਲਿਆ ਤੇ ਅਸੀਂ ਵੀ ਇੱਥੇ ਡਿਸਕਸ਼ਨ 'ਚ ਇੰਨਾ ਕੀ ਕਹਾਂਗੇ ਵੀ ਕੋਰਟ ਦਾ ਬੜਾ ਵਧੀਆ ਕਦਮ ਹੈ ਜੀ, ਸਰਕਾਰ ਨੂੰ ਕਰਨਾ ਚਾਹੀਦਾ। ਸਾਡੀ ਵੀ ਤਾਂ ਇੰਨੀ ਕੁ ਗੱਲ ਹੋਊਗੀ ਨਾ। ਪਰ ਇਹ ਹੋਣੀ ਉਦੋਂ ਆ ਜਦੋਂ ਸਮਾਜ ਨੇ, ਕਿਉਂਕਿ ਸਰਕਾਰ ਵੀ ਸਮਾਜ ਚੋਂ ਹੀ ਆਉਂਦੀ ਹੈ। ਤਾਂ ਜਿਹੜੇ ਬੱਚੇ, ਜਿਹੜੇ ਮਾਂ-ਬਾਪ ਉਹਨਾਂ ਬੱਸਾਂ 'ਚ ਬੱਚਿਆਂ ਨੂੰ ਚੜਾਉਂਦੇ ਆ, ਉਹਨਾਂ ਨੂੰ ਇੱਥੋਂ ਤੱਕ ਫਿਰ ਜਾਣਾ ਪਏਗਾ ਵੀ ਸਾਨੂੰ ਦਿਖਾਓ ਤੁਹਾਡੀ ਬੱਸ ਰਜਿਸਟਰਡ ਹੈ, ਤੁਹਾਡੇ ਕੋਲ ਫਿਟਨੈਸ ਸਰਟੀਫਿਕੇਟ ਹੈਗਾ। ਸਕੂਲ ਦੇ ਪ੍ਰਿੰਸੀਪਲ ਕੋਲ ਜਦੋਂ ਜਾਣ ਲੱਗਿਆ ਕਹਿੰਦੇ ਨਾ ਕਿ ਸਾਡੇ ਬੱਚੇ ਨੂੰ ਜੀ ਵੀ ਯੂਨੀਫਾਰਮ ਆਹ ਪਾਣੀ ਹੈ, ਫਲਾਣਾ ਆਹ ਪਾਣਾ, ਤਾਂ ਉਹਨਾਂ ਨੂੰ ਇਹ ਵੀ ਸਵਾਲ ਕਰਨਾ ਪਊ ਕਿ ਤੁਹਾਡੀਆਂ ਬੱਸਾਂ ਫਿੱਟ ਨੇ ਜੀ? ਤੁਹਾਡੀਆਂ ਬੱਸਾਂ ਦੇ ਵਿੱਚ ਆਹ ਫੈਸਿਲਿਟੀਜ਼ ਹੈਗੀਆਂ? ਤਾਂ ਜਦੋਂ ਸਮਾਜ ਇੰਨਾ ਜਾਗਰਤ ਹੁੰਦਾ ਹੈ, ਜਿੱਦਾਂ ਡਿਮਾਂਡ ਤੇ ਸਪਲਾਈ ਦਾ ਖੇਲ ਹੁੰਦਾ ਨਾ, ਇਦਾਂ ਹੀ ਜਦੋਂ ਫਿਰ ਸਮਾਜ ਜਾਗਰਤ ਹੁੰਦਾ, ਜਦੋਂ ਇੱਕ ਬੱਚੇ ਉਹ ਕਹਿਣਗੇ ਸਾਡੇ ਬੱਚਿਆਂ ਨੇ ਤੁਹਾਡੀਆਂ ਪੇਰੈਂਟਸ ਜਦੋਂ ਗੱਲ ਕਰਨਗੇ, ਤਾਂ ਫਿਰ ਉਹ ਸਕੂਲ ਵਾਲਿਆਂ ਨੂੰ ਵੀ ਚਿੰਤਾ ਹੋਣੀ ਹੈ ਬਈ ਵੀ ਜੇ ਫਿਟਨੈਸ ਨਾ ਹੋਈ ਤੇ ਬੱਚੇ ਘਟ ਜਾਣੇ।
ਘਟ ਜਾਣੇ।
ਸੋ ਇਸ ਕਰਕੇ ਸਮਾਜ ਚਿੰਤਨ ਜਿਹੜਾ ਉਹ ਜ਼ਿਆਦਾ ਹੋਣਾ ਚਾਹੀਦਾ।
ਜ਼ਿਆਦਾ ਹੋਣਾ ਚਾਹੀਦਾ।
ਪੇਰੈਂਟਸ ਨੂੰ ਖਾਸ ਤੌਰ ਤੇ, ਸਕੂਲਾਂ ਨਾਲ ਕਿਉਂਕਿ ਰਿਲੇਟਡ ਹੈ, ਤਾਂ ਪੇਰੈਂਟਸ ਨੂੰ ਜਿੱਦਾਂ ਆਪਣੇ ਬੱਚਿਆਂ ਦੀ ਪਰਵਰਿਸ਼ ਲਈ ਉਦਾਂ ਜਾਗਰਤ ਰਹਿੰਦੇ ਆ, ਇਸ ਵਿਸ਼ੇ ਤੇ ਵੀ ਜਾਗਰਤ ਹੋਣਾ ਚਾਹੀਦਾ।
ਜੀ ਬਿਲਕੁਲ ਸਰ। ਇਸੇ ਤਰ੍ਹਾਂ ਸਰ, ਹੁਣ ਇਹ ਖਬਰ ਇੱਕ ਇਹ ਵੀ ਆਈ ਸੀ ਕਿ 4 ਸਾਲ ਚ ਬਣੇਗਾ ਗੂਗਲ ਦਾ ਤੀਸਰਾ ਸਭ ਤੋਂ ਵੱਡਾ AI hub. So sir, ਇਹ ਕਿੱਥੇ ਦੀ ਖਬਰ ਹੈ ਤੇ ਕੀ ਹੈਗਾ?
ਇਹ ਦੇਖੋ, ਇਹ ਬੈਂਗਲੌਰ ਦੇ ਵਿੱਚ ਜਿਹੜੀ ਜੋ ਖਬਰਾਂ ਦੇ ਜ਼ਰੀਏ ਆ ਰਿਹਾ ਕਿ ਬੈਂਗਲੌਰ ਦੇ ਵਿੱਚ ਬਹੁਤ ਵੱਡੀ ਹੱਬ ਬਣੇਗੀ, ਆਪਣੇ ਆਪ ਗੂਗਲ ਦਾ ਬਹੁਤ ਵੱਡਾ ਹੱਬ ਬਣੇਗਾ। ਅੱਛਾ, ਗੂਗਲ ਹੁਣ ਅਮਰੀਕਨ ਕੰਪਨੀ ਹੈ। ਇਹਦੇ ਲਈ ਪਹਿਲਾਂ ਤਾਂ ਮੈਨੂੰ ਲੱਗਦਾ ਟਰੰਪ ਦਾ ਧੰਨਵਾਦ ਕਰ ਦੇਣਾ ਚਾਹੀਦਾ ਕਿ ਉਹਨਾਂ ਨੇ ਕਿਹਾ ਵੀ H1B visa ਖਤਮ ਹੈ। ਤਾਂ ਕੰਪਨੀਆਂ ਨੇ ਹੁਣ ਕੰਮ ਤਾਂ ਜਿਹੜੇ ਜਿਹੜੇ ਹੁਣ ਵੱਡੇ ਵੱਡੇ ਇੰਜੀਨੀਅਰਸ ਬੈਠੇ ਜਿਹੜੇ ਗੂਗਲ ਨੂੰ ਚਲਾ ਰਹੇ ਆ, ਗੂਗਲ ਨੂੰ ਚਲਾ ਰਹੇ ਜਾਂ ਹੋਰ ਵੀ ਜਿਹੜੇ ਬਹੁਤ ਸਾਰੇ ਨਵੇਂ ਸਰਚ ਇੰਜਨਸ, ਦੂਸਰੇ ਜਿਹੜੇ IT sector ਦੀ ਜਿਹੜੇ ਨਵੇਂ ਪ੍ਰੋਜੈਕਟਸ ਹੈ, ਉਹਨਾਂ ਨੂੰ ਜਿਹੜਾ ਈਵਨ ਜਿਹੜੀ ਆਨਲਾਈਨ ਤੁਹਾਡੀ ਸ਼ਾਪਿੰਗ ਹੋ ਰਹੀ ਹੈ, ਇਹ ਸਾਰੇ ਜਿਹੜੇ ਸਿਸਟਮ ਹੈ, ਇਹਨਾਂ ਨੂੰ ਰਨ ਕਰਨ ਵਾਲਿਆਂ ਦੇ ਵਿੱਚ ਬਹੁਤੇ ਏਸ਼ੀਅਨਸ ਆ। ਨੰਬਰ 1 ਤੇ ਤਾਂ ਕਹਿੰਦੇ ਇੰਡੀਅਨਸ ਨੇ, ਆਪਣੇ ਭਾਰਤੀ ਲੋਕ ਨੇ, ਫਿਰ ਚਾਈਨਾ ਦਾ ਕੋਈ ਥੋੜਾ ਬਹੁਤ ਆਉਂਦਾ ਵੀ ਚਾਈਨਾ ਵਾਲੇ ਵੀ ਲੱਗੇ ਆ। ਤਾਂ ਉਹਦੇ ਵਿੱਚ ਇਹ ਹੈ ਕਿ ਵੀ ਇਹ ਬਹੁਤ ਵੱਡੀ ਹਿੰਦੁਸਤਾਨ ਲਈ ਅੱਛੀ ਗੱਲ ਹੈ, ਕਿਉਂਕਿ ਵੈਸੇ ਵੀ ਭਾਰਤ ਇੱਕ ਐਡੀ ਐਡੀ ਇਦਾਂ ਦੀ ਜਗ੍ਹਾ ਹੈ, ਐਡੀ ਵੱਡੀ ਇੱਥੇ ਆਬਾਦੀ ਹੈ, ਐਡਾ ਵੱਡਾ ਦੇਸ਼ ਹੈ। ਔਰ ਇਹ ਅੱਛਾ, ਇਹਦੇ ਸਭ ਤੋਂ ਜਿਹੜੀ ਹੁਣ ਸਾਡੇ ਪੰਜਾਬ 'ਚ ਬੈਠੇ ਕੀ ਚਿੰਤਨ ਕਰਨ ਵਾਲੀ ਗੱਲ ਹੈ ਕਿ ਵੀ ਇਹ ਜਿਹੜੀ IT hub ਹੈਗੀ ਹੈ, ਇਹ ਬੰਗਲੌਰ 'ਚ ਕਿਉਂ ਲੱਗਣੀ ਹੈ? ਉੱਥੇ ਪਹਿਲਾਂ ਹੀ ਉਹ IT hub ਹੈ। ਅੱਛਾ, ਗੁੜਗਾਉਂ ਵੀ ਬਣ ਗਿਆ। ਤੇ ਸਾਡੇ ਵੀ ਜਦੋਂ ਰਾਜੀਵ ਗਾਂਧੀ ਹੁੰਦੇ ਸੀ ਪ੍ਰਧਾਨ ਮੰਤਰੀ, ਉਹਨਾਂ ਨੇ ਸਾਡੇ ਜਿਹੜਾ ਮੋਹਾਲੀ ਹੈ, ਜਿੱਥੇ ਬਿਲਕੁਲ ਸਾਡੇ ਰਾਜਧਾਨੀ ਦੇ ਨਾਲ ਚੰਡੀਗੜ੍ਹ ਦੇ, ਉੱਥੇ ਉਹਨਾਂ ਨੇ ਕਿਹਾ ਸੀ ਵੀ ਇਹ IT, ਮੈਂ ਕਿਉਂਕਿ ਹਿੰਦੁਸਤਾਨ ਦੇ ਵਿੱਚ ਜਿਹੜਾ IT ਦੀ ਜਿਹੜੀ ਕ੍ਰਾਂਤੀ ਲਿਆਉਣ ਵਾਲਾ ਮੰਨਿਆ ਗਿਆ ਬੰਦਾ, ਜਿਹਨੇ ਰਿਫਾਰਮ ਲਿਆ ਕੇ ਇੱਕ ਵੱਡੀ ਕ੍ਰਾਂਤੀ ਖੜੀ ਕਰਤੀ, ਹੀ ਵਾਸ ਰਾਜੀਵ ਗਾਂਧੀ।
ਰਾਜੀਵ ਗਾਂਧੀ ਜੀ।
ਤਾਂ ਰਾਜੀਵ ਗਾਂਧੀ ਦੇ ਜਿਹੜੇ ਉਹ ਸੁਪਨੇ ਨੂੰ ਹੈ, ਉਹ ਤੋਂ ਰਾਜੀਵ ਗਾਂਧੀ ਤੋਂ ਬਾਅਦ ਵੀ ਉਹਦੀ ਪਾਰਟੀ ਦੇ, ਈਵਨ ਉਹਦੇ ਪਰਿਵਾਰ ਚੋਂ ਹੀ ਚਲਾਇਆ ਗਿਆ, ਅੱਗੇ ਮੁਲਕ ਚਲਾਇਆ ਗਿਆ ਲੰਬਾ ਸਮਾਂ। ਤਾਂ ਉਹ ਸੁਪਨਾ ਪੰਜਾਬ ਨਾਲ ਪੂਰਾ ਕਿਉਂ ਨਹੀਂ ਹੋਇਆ? ਤਾਂ ਅੱਜ ਵੀ ਜਦੋਂ ਗੂਗਲ ਵਰਗੀ ਐਡੀ ਵੱਡੀ ਉਹ ਆਈ ਹੈ, ਉਹ ਇੱਕ ਇੰਕ ਕਰਕੇ ਕੋਈ ਇਦਾਂ ਦੀ ਹੋਰ ਵੀ ਹੈਗੀ ਕੰਪਨੀ, ਜਿਹੜੀ ਇੰਟਰਨੈਸ਼ਨਲ ਕੰਪਨੀ, ਉਹ ਵੀ ਉੱਥੇ ਬਹੁਤ ਵੱਡਾ ਨਿਵੇਸ਼ ਲੈ ਕੇ ਆ ਰਹੀ ਹੈ। ਤਾਂ ਉਹ ਨਿਵੇਸ਼ ਸਾਡੇ ਪੰਜਾਬ 'ਚ ਕਿਉਂ ਨਹੀਂ ਹੋ ਰਿਹਾ? ਸਾਡੇ ਪੰਜਾਬ ਦੀ ਹਲੇ ਹੁਣ ਅਸੀਂ ਰੋਜ਼ ਇੱਕ ਦੋ ਦਿਨ ਤੋਂ ਦੇਖ ਰਹੇ ਹਾਂ ਕਿ ਜਾ ਕੇ ਨਾ ਸਾਡੇ ਭਗਵੰਤ ਮਾਨ ਜੀ ਦੱਸਦੇ ਜੀ ਕਿ ਉਹ ਡੈਲੀਗੇਸ਼ਨ ਕਿੱਥੋਂ ਆਇਆ ਸੀ, ਉਹਨੂੰ ਮਿਲ ਰਹੇ, ਸਾਡੇ ਨਿਵੇਸ਼ ਕਰੋ। ਤੇ ਨਿਵੇਸ਼ ਦੀਆਂ ਜਿਹੜੀਆਂ ਸੰਭਾਵਨਾਵਾਂ ਨੇ, ਨਿਵੇਸ਼ ਲਈ ਜਿਹੜੀਆਂ ਸਹੂਲਤਾਂ ਨੇ, ਜਿਹੜਾ ਐਟਮੋਸਫੇਅਰ ਹੈ, ਮਾਹੌਲ ਹੈ, ਜੇ ਕੋਈ ਕਰਨਾਟਕ ਬਣਾ ਰਿਹਾ ਬੰਗਲੌਰ ਦੇ ਵਿੱਚ, ਹਰਿਆਣੇ ਦੇ ਵਿੱਚ ਗੁੜਗਾਉਂ ਨੇ ਬਣਾ ਲਿਆ ਜਾਂ ਉਹਨੂੰ, ਪਰ ਹੁਣ ਇਹਦੇ ਵਿੱਚ ਇਹ ਤਾਂ ਅੰਦਰ ਦੀ ਗੱਲ ਨਹੀਂ ਪਤਾ ਕਿ ਵੀ ਸਾਨੂੰ ਦਿੱਲੀ ਸਪੋਰਟ ਨਹੀਂ ਕਰਦੀ ਜਾਂ ਅਸੀਂ ਆਪ ਹੀ ਸਪੋਰਟ ਲੈਣ ਜੋਗੇ ਨਹੀਂ ਹੈਗੇ। ਸੋ ਇਸ ਕਰਕੇ ਸਾਨੂੰ ਚਿੰਤਨ ਤੇ ਇਹ ਕਰਨਾ ਚਾਹੀਦਾ। ਮੁਲਕ ਲਈ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਵੱਡੀ ਇਨਵੈਸਟਮੈਂਟ ਆ ਰਹੀ ਹੈ, ਸਾਡੇ ਲੋਕਾਂ ਨੂੰ ਰੋਜ਼ਗਾਰ, ਜਿਹੜੇ ਸਾਡੇ ਪੜ੍ਹੇ ਲਿਖੇ ਬੱਚੇ ਆ ਜਿਹੜੇ ਅੱਗੇ ਅਮਰੀਕਾ ਜਾਂਦੇ ਸੀ ਜਾਂ ਕਿਤੇ ਹੋਰ ਜਾਂਦੇ ਸੀ, ਪਰ ਹੁਣ ਇਦਾਂ ਵੀ ਹੈਗਾ ਨਾ, ਸਾਡੇ ਬਹੁਤ ਸਾਰੇ ਬੱਚੇ ਜਿਹੜੇ ਪੰਜਾਬ ਦੇ ਜੇ ਅਮਰੀਕਾ ਨਹੀਂ ਗਏ ਤਾਂ ਉਹ ਗੁੜਗਾਉਂ ਜਾਂ ਬੰਗਲੌਰ ਬੈਠੇ ਜਾਂ ਹੈਦਰਾਬਾਦ ਬੈਠੇ। ਗੱਲ ਤੇ ਉਹੀ ਹੈ, ਘਰੋਂ ਤੇ ਬਾਹਰ ਹੀ ਹੈ ਨਾ। ਤੇ ਜੇ ਉਹੀ ਚੀਜ਼ਾਂ ਚੰਡੀਗੜ੍ਹ 'ਚ ਹੋਣ, ਉਹੀ ਜਲੰਧਰ 'ਚ ਹੋਣ, ਅੰਮ੍ਰਿਤਸਰ 'ਚ ਹੋਣ, ਇਦਾਂ ਦੀ ਇਨਵੈਸਟਮੈਂਟ ਹੋਵੇ, ਤਾਂ ਸਾਡੇ ਜਿਹੜੇ ਉਹ ਬੱਚੇ ਆ, ਉਹਦੇ ਨਾਲ ਮੁਲਕ ਸਟਰੋਂਗ ਹੁੰਦਾ। ਸਾਡਾ ਜਿਹੜਾ ਸਿਸਟਮ ਹੈ, ਜਿੱਦਾਂ ਹੁਣ ਨਾ ਜਿਹੜੇ ਬੱਚਿਆਂ ਦੇ ਪ੍ਰਵਾਸ ਦੇ ਨਾਲ ਕੀ ਹੈ ਕਿ ਸਾਡਾ ਪਰਿਵਾਰਕ ਸਿਸਟਮ ਕਮਜ਼ੋਰ ਹੋ ਰਿਹਾ, ਜਿਹੜਾ ਸਾਡੀ ਜਿਹੜੀ ਸਭ ਤੋਂ ਸਟਰੋਂਗ ਇਕਾਈ ਸੀ ਜਿਹੜੀ ਕਮਜ਼ੋਰ ਹੋ ਰਹੀ ਹੈ। ਤੇ ਜੇ ਇਸ ਕਿਸਮ ਦੀ ਇਨਵੈਸਟਮੈਂਟ ਸਾਡੇ ਡੋਰ ਸਟੈਪ ਤੇ ਆ ਜਾਣ, ਤਾਂ ਸਾਡਾ ਪਰਿਵਾਰ, ਸਾਡਾ ਸੰਸਕਾਰ ਵੀ ਮਜ਼ਬੂਤ ਹੋਣਗੇ, ਸਾਡਾ ਸਿਸਟਮ ਜਿਹੜਾ ਪਰਿਵਾਰਕ ਹੈ, ਸਮਾਜਿਕ ਸਿਸਟਮ ਵੀ ਮਜ਼ਬੂਤ ਆਰਥਿਕ ਤਾਂ ਹੁੰਦਾ ਹੀ ਹੈ।
ਜੀ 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 ਬਿਲਕੁਲ। ਬਿਲਕੁਲ ਬਿਲਕੁਲ ਸਰ। ਹੁਣ ਖਬਰ ਇਹ ਹੈ ਕਿ ਹਿਮਾਚਲ 'ਚ 24,292 ਹੈਕਟੇਅਰ ਖੇਤੀ ਭੂਮੀ ਜਿਹੜੀ ਆ ਉਹ ਨੁਕਸਾਨੀ ਗਈ ਹੈ। 33% ਤੋਂ ਜ਼ਿਆਦਾ ਫਸਲਾਂ ਤਬਾਹ ਹੋ ਗਈਆਂ ਹਨ, ਇਹ ਖਬਰਾਂ ਦੱਸ ਰਹੀਆਂ ਨੇ ਤੇ ਕਿਹਾ ਜਾ ਰਿਹਾ ਹੈ ਕਿ ਬਾੜ੍ਹ ਤੋਂ ਬਾਅਦ ਹੁਣ ਮਹਿੰਗਾਈ ਦੀ ਮਾਰ ਪੈ ਰਹੀ ਹੈ। ਮਟਰ ਦੀ ਗੱਲ ਕਰੀਏ ਤਾਂ ਉਹ 200 ਰੁਪਏ ਹੋ ਗਏ ਨੇ ਤੇ ਫੁੱਲ ਗੋਭੀ ਦੀ ਗੱਲ ਕਰੀਏ ਤਾਂ ਉਹ 100 ਰੁਪਏ ਹੋ ਗਏ ਨੇ। ਇਸੇ ਤਰ੍ਹਾਂ ਹੋਰ ਵੀ ਕਈ ਸਬਜ਼ੀਆਂ ਨੇ ਜੋ ਮਹਿੰਗੀਆਂ ਹੋ ਗਈਆਂ ਨੇ। ਕੀ ਕਹਿਣਾ ਚਾਹੋਗੇ?
ਦੇਖੋ, ਸਾਰੀ ਗੱਲ ਇੱਦਾਂ ਕਿ ਜਦੋਂ ਅਸੀਂ ਇੱਥੇ ਬੈਠੇ ਹਾਂ ਤਾਂ ਹਿਮਾਚਲ, ਜਿੱਦਾਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਸੀ ਕਿ ਸਾਡੇ ਡੋਰ ਸਾਡਾ ਗੁਆਂਢੀ, ਸਭ ਤੋਂ ਨੇੜਲਾ ਗੁਆਂਢੀ ਸਾਡੇ ਹਿਮਾਚਲ ਹੈ। ਇੱਥੇ ਹੁਸ਼ਿਆਰਪੁਰ ਜਾਈਏ 40 ਕਿਲੋਮੀਟਰ ਤੇ ਤਾਂ ਹਿਮਾਚਲ ਸ਼ੁਰੂ ਹੋ ਜਾਂਦਾ। ਤੇ ਪੰਜਾਬ ਦੇ ਵਿੱਚ ਜਿਹੜਾ ਜਦੋਂ ਸਰਦੀ ਦਾ ਦੌਰ ਆਉਂਦਾ ਸੀ, ਕਿਉਂਕਿ ਸਰਦੀ ਆ ਰਹੀ ਹੈ, ਹਾਲਾਂਕਿ ਇਹ ਜਿਹੜੀ ਜ਼ਮੀਨ ਖਰਾਬ ਹੋਈ ਹੈ, ਇਕੱਲੇ ਹਿਮਾਚਲ ਦੀ ਨਹੀਂ ਹੋਈ, ਪੰਜਾਬ 'ਚ ਵੀ ਹੜ੍ਹਾਂ ਦੀ ਬਹੁਤ ਜ਼ਮੀਨ ਖਰਾਬ ਹੋਈ ਹੈ, ਜਿਹਦੇ ਨਾਲ ਸਾਡਾ ਜਿੱਦਾਂ ਹੁਣ ਚੌਲ ਨੂੰ ਲੈ ਕੇ ਬੜੀ ਵੱਡੀ ਪ੍ਰੋਬਲਮ ਖੜੀ ਹੋ ਗਈ। ਸਾਡਾ ਬਹੁਤ ਸਾਰਾ ਜਿਹੜਾ ਧਾਨ ਖਤਮ ਹੋਇਆ, ਸਾਡੀ ਜਿਹੜੀ ਬਾਸਮਤੀ ਖਰਾਬ ਹੋ ਗਈ ਹੈ, ਉਹ ਵੀ ਉਹਨੇ ਲੇਟਰ ਥੋੜਾ ਜਿਹਾ, ਕਿਉਂਕਿ ਉਹਨੇ ਝੋਨੇ ਦੇ ਪਹਿਲੇ ਸਟੋਰੇਜ ਸਿਸਟਮ ਹੈਗਾ, ਅੱਗੇ ਜਾ ਕੇ ਉਹਦੀ ਮੁਸ਼ਕਲ ਆਣੀ, ਮਹਿੰਗੇ ਹੋਣੇ ਆ, ਮਿਲਣੇ ਨਹੀਂ ਹੈ, ਕੁਆਲਿਟੀ ਨਹੀਂ ਮਿਲਣੀ ਹੈ। ਤੇ ਇਦਾਂ ਹੀ ਜਦੋਂ ਸਰਦੀ ਸ਼ੁਰੂ ਹੁੰਦੀ ਸੀ ਨਾ, ਕਿਉਂਕਿ ਜਦੋਂ ਪਾਲਾ ਪੈਂਦਾ, ਹੁਣੇ ਜਦੋਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਪਾਲਾ ਐਤਕੀ ਛੇਤੀ ਪੈਣਾ, ਤਾਂ ਜਦੋਂ ਪੰਜਾਬ 'ਚ ਪਾਲਾ ਛੇਤੀ ਪੈਣਾ ਤਾਂ ਉਦੋਂ ਜਿਹੜੀ ਪੰਜਾਬ ਦੀ ਸਬਜ਼ੀ ਤੇ ਬਿਲਕੁਲ ਨਹੀਂ ਹੋਣੀ। ਤੇ ਅੱਗੇ ਅੱਗੇ ਵੀ ਇਹੀ ਹੁੰਦਾ ਸੀ ਕਿ ਹਿਮਾਚਲ ਦੇ ਵਿੱਚੋਂ ਆਲੂ, ਹਿਮਾਚਲ ਦੇ ਵਿੱਚੋਂ ਖੀਰਾ, ਹਿਮਾਚਲ ਦੇ ਵਿੱਚੋਂ ਜਿਹੜੀ ਬਾਕੀ ਦੀ ਗੋਭੀ ਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ, ਉਹ ਤੁਸੀਂ ਠੀਕ ਕਹਿ ਰਹੇ ਜੀ, ਹੁਣ ਮੰਡੀ ਦੇ ਵਿੱਚ 200 ਤੇ 100 ਰੁਪਏ ਵਿਕ ਰਹੀ ਹੈ ਉਹ ਚੀਜ਼। ਸੋ ਇਹ ਮਹਿੰਗਾਈ ਤਾਂ ਹੋਣੀ ਹੈ। ਇਹਨੇ ਜਦੋਂ ਜਦੋਂ ਮਤਲਬ ਡਿਮਾਂਡ ਬਹੁਤ ਹੋਣੀ ਹੈ ਤਾਂ ਸਪਲਾਈ ਪਿੱਛੇ ਨਹੀਂ ਹੋਣੀ। ਅੱਛਾ, ਇਹਦੇ ਵਿੱਚ ਮੈਂ ਇੱਕ ਹੋਰ ਗੱਲ ਕਰਨਾ ਚਾਹੂੰਗਾ ਕਿ ਜਦੋਂ ਸਾਡੇ ਕੇਂਦਰ ਦੀ ਸਰਕਾਰ, ਜਿਹੜੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਆਪਣੇ ਨਰਿੰਦਰ ਮੋਦੀ ਜੀ ਹੈ, ਜਦੋਂ ਇਹ ਸ਼ੁਰੂ 'ਚ ਆਏ ਸੀ ਨਾ, ਇਹਨਾਂ ਨੇ ਇਦਾਂ ਬਹੁਤ ਵਧੀਆ ਵਧੀਆ ਗੱਲਾਂ ਕੀਤੀਆਂ ਸੀ। ਇਹਨਾਂ ਨੇ ਕਿਹਾ ਸੀ ਵੀ ਅਸੀਂ ਦੇਸ਼ ਦੇ ਵਿੱਚ ਐਸਾ ਸਿਸਟਮ ਬਣਾਵਾਂਗੇ ਮਹਿੰਗਾਈ ਨੂੰ, ਕਿਉਂਕਿ ਟਮਾਟਰ ਤੇ ਜਿਹੜਾ ਹੁੰਦਾ ਸੀ ਨਾ ਪਿਆਜ਼, ਇਹ ਅੱਗ ਲਾ ਦਿੰਦਾ ਸੀ, ਸਰਕਾਰਾਂ ਪਲਟ ਦਿੰਦਾ ਸੀ। ਤਾਂ ਉਦੋਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਇਦਾਂ ਦੀਆਂ ਮਤਲਬ ਜਿਹੜੀਆਂ ਏਸੀ ਏਅਰ ਕੰਡੀਸ਼ਨ ਟ੍ਰੇਨਸ ਚਲਾਵਾਂਗੇ ਕਿ ਕੁਝ ਘੰਟਿਆਂ 'ਚ ਜਿਹੜੇ ਸੂਬੇ 'ਚ, ਦੇਸ਼ ਦੇ ਜਿਸ ਸੂਬੇ 'ਚ ਸਪਲਾਈ ਨਹੀਂ ਹੈਗੀ ਜਗ੍ਹਾ, ਮਤਲਬ ਉਹ ਪ੍ਰੋਡਕਸ਼ਨ ਘਟ ਗਈ ਹੈ, ਉੱਥੇ ਐਡੀ ਤੇਜ਼ੀ ਨਾਲ ਦੂਜੇ ਸੂਬੇ 'ਚੋਂ ਸੁੱਟਾਂਗੇ ਲਿਆ ਕੇ ਕਿ ਉੱਥੇ ਮਹਿੰਗਾਈ ਨਹੀਂ ਹੋਣ ਦਿਆਂਗੇ।
ਮਹਿੰਗਾਈ ਨਹੀਂ।
ਪਰ ਉਹ ਪਿਛਲੇ ਕੁਝ ਸਾਲਾਂ ਤੋਂ ਜਿੰਨਾ ਹਾਲੇ ਕਿ 12-14 ਸਾਲ ਇਸ ਸਰਕਾਰ ਨੂੰ ਕੰਮ ਕਰਦੇ ਹੋ ਗਏ, ਪਰ ਹੱਲੇ ਵੀ ਜਿਹੜਾ ਉਹ ਸਿਸਟਮ ਕਿਤੇ ਨਜ਼ਰ ਨਹੀਂ ਆਇਆ।
ਨਹੀਂ ਆ ਰਿਹਾ।
ਔਰ ਲੋਕ ਜਿਹੜੇ ਹੁਣ ਜਿਹੜਾ ਗਰੀਬ ਆਦਮੀ ਉਹ ਤਾਂ ਮਟਰ ਹੀ ਖਾਊਗਾ ਹੀ ਨਹੀਂ ਵਿਚਾਰਾ। ਉਹਨੇ ਗੋਭੀ ਕਿੱਥੋਂ ਖਾਣੀ? ਹਲੇ ਕਿ ਗੋਭੀ ਸਭ ਤੋਂ ਸਸਤੀ 5 ਰੁਪਏ ਕਿਲੋ ਵਿਕਣ ਵਾਲੀ ਵੀ ਚੀਜ਼ ਹੈ। ਇੱਕ ਸਮੇਂ ਦਾ ਤਾਂ ਗੋਭੀ, ਜਦੋਂ ਸਾਡੇ ਪੰਜਾਬ 'ਚ ਗੋਭੀ ਲੱਗਣੀ, ਉਹ ਤਾਂ 5 ਰੁਪਏ ਕਿਲੋ ਹੋਣੀ।
5-10 ਜੀ।
ਤੇ ਇਸ ਕਰਕੇ ਜਿਹੜਾ ਗਰੀਬ ਨੂੰ ਵੀ ਟੇਸਟ ਦਿਖਾਉਣ ਦਾ ਜਿਹੜਾ ਸਿਸਟਮ ਹੈ ਵੀ ਉਹ ਘੱਟੋ ਘੱਟ ਗੋਭੀ ਦਾ ਸਵਾਦ ਤਾਂ ਦੇਖ ਲੇ ਕਿ ਐਤਕੀ ਗੋਭੀ ਕਿੱਦਾਂ ਦੀ। ਇਹ ਜ਼ਰੂਰ ਕਰਨ ਲਈ ਸਰਕਾਰਾਂ ਨੂੰ ਚਾਹੀਦਾ ਵੀ ਇਦਾਂ ਦੇ ਜਦੋਂ ਤੁਸੀਂ ਵਾਅਦੇ ਕੀਤੇ ਹੈ ਤੇ ਇਹਨਾਂ ਨੂੰ ਪੂਰੇ ਵੀ ਕਰਨਾ
ਪੂਰਾ ਕਰੋ। ਬਿਲਕੁਲ ਜੀ। ਹੁਣ ਬੰਗਲਾਦੇਸ਼ ਦੀ ਗੱਲ ਕਰੀਏ ਤਾਂ ਬੰਗਲਾਦੇਸ਼ 'ਚ ਹੁਣ ਚੱਲ ਸਕਦੀ ਹੈ ਫਰਵਰੀ ਦੀ ਚੋਣ, ਇਹ ਕਿਹਾ ਜਾ ਰਿਹਾ ਹੈ, ਤੇ 15 ਅਫਸਰ ਜਿਹੜੇ ਨੇ ਉਹਨਾਂ ਦੀ ਗ੍ਰਿਫਤਾਰੀ ਤੋਂ ਸੈਨਾ 'ਚ ਤਬਾਲ ਹੈ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਇਹ ਸਾਰਿਕਾ ਜਿਸ ਤਰ੍ਹਾਂ ਨਾ ਜੈਨਸੀ ਨੇ, ਜਿਹੜੀ ਆਪਾਂ ਜੈਨਜ਼ੀ ਜਨਰੇਸ਼ਨ ਦੀ ਗੱਲ ਕਰਦੇ ਹਾਂ, ਸਭ ਤੋਂ ਵੱਡਾ ਜਿਹੜਾ ਸਾਡੇ ਨੇੜੇ ਉਹਨੇ ਤਖਤਾ ਪਲਟ ਕੀਤਾ ਨੇਪਾਲ ਹਲੇ ਕਿ ਬਾਅਦ ਚ ਹੋਇਆ, ਪਹਿਲਾਂ ਉਹਨੇ ਬੰਗਲਾਦੇਸ਼ ਕੀਤਾ।
ਜੀ, ਪ੍ਰਦਰਸ਼ਨ। ਬਿਲਕੁਲ ਬਿਲਕੁਲ।
ਅੱਛਾ, ਉਹਦੇ ਮਗਰ ਰੀਜਨਸ ਜਿਹੜੇ ਆ ਉਹ ਕੱਟੜਤਾ ਦੇ, ਦੂਜੀਆਂ ਗੱਲਾਂ ਕਿਤੇ ਜਸ ਮਤਲਬ ਉਹ ਜੈਨਜ਼ੀ ਜਨਰੇਸ਼ਨ ਨੇ ਕੀਤਾ। ਹੁਣ ਵੀ ਦੱਖਣ ਅਫਰੀਕਾ ਦੇ ਵਿੱਚ ਵੀ ਦੇਸ਼ ਉੱਥੇ ਜੈਨਜ਼ੀ ਇਦਾਂ ਐਕਟਿਵ ਹੋ ਰਹੇ ਆ। ਸੋ ਇਹ ਚੰਗਾ ਹੋਇਆ ਬੰਗਲਾਦੇਸ਼ ਜਾਂ ਮਾੜਾ, ਇਸ ਵਿਸ਼ੇ ਨੂੰ ਆਪਾਂ ਅਗਰ ਛੱਡ ਦਈਏ ਤੇ ਜਦੋਂ ਇਹ ਤਖਤਾ ਪਲਟ ਹੋਇਆ ਸੀ, ਉਦੋਂ ਉਹਨਾਂ ਨੇ ਡਿਸਾਈਡ ਕੀਤਾ ਸੀ ਕਿ ਅਸੀਂ ਫਰਵਰੀ ਦੇ ਵਿੱਚ ਚੋਣਾਂ ਕਰਾ ਦਿਆਂਗੇ। ਯੂਨਸ ਨਾਂ ਦੇ ਉੱਥੇ ਜਿਹੜੇ ਉੱਥੇ ਦੇ ਲੀਡਰਾਂ ਦੀ ਸਰਕਾਰ ਬਣਾ ਦਿੱਤੀ। ਹੁਣ ਉਹ ਸਰਕਾਰ ਨੇ ਜਿਹੜੇ 15 ਬੰਦੇ ਲੀਡਰ ਫੜ ਲਏ ਆ, ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ ਸਾਡੇ ਅੰਦੋਲਨ ਦੇ ਲੀਡਰ ਨੇ, ਇਹਨਾਂ ਨੂੰ ਤੁਸੀਂ ਨਹੀਂ ਕਰੋਗੇ, ਅਧਿਕਾਰੀ ਫੜ ਲਏ, ਉਹਨਾਂ ਨੂੰ ਨਹੀਂ ਕਰੋਗੇ। ਅੱਛਾ, ਹੁਣ ਉਹ ਕਿਉਂਕਿ ਉਹ ਜੈਨਜ਼ੀ ਜਨਰੇਸ਼ਨ ਅਨਕੰਟਰੋਲਡ ਜਨਰੇਸ਼ਨ ਹੈ, ਕਿਉਂਕਿ ਉਹਨਾਂ ਨੂੰ ਉਹ ਐਕਚੁਅਲੀ ਸਿਰਫ ਦੁੱਖ ਆ ਉਹਨਾਂ ਨੂੰ, ਅੰਦਰ ਉਹਨਾਂ ਦੇ ਭੜਾਸ ਹੈ। ਉਹਨਾਂ ਨੇ ਹੁਣ ਜਿੱਦਾਂ ਫਰਵਰੀ ਦੀ ਚੋਣ ਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਕਿਹਾ ਕਿ ਜਿਹੜਾ ਸਾਡਾ ਚਾਰਟਰ ਤੁਹਾਨੂੰ ਦਿੱਤਾ ਸੀ ਅਸੀਂ ਤੁਹਾਡੀ ਸਰਕਾਰ ਬਣਾਉਣ ਲੱਗਿਆ, ਉਹ ਚਾਰਟਰ ਤੁਸੀਂ ਲਾਗੂ ਤੇ ਕੀਤਾ ਨਹੀਂ।
ਲਾਗੂ ਨਹੀਂ ਕੀਤਾ।
ਤਾਂ ਇਸ ਕਰਕੇ ਉਹਨਾਂ ਨੇ ਫਿਰ ਉਹ ਦਿਖਾਤਾ ਵੀ ਜਿੱਦਾਂ ਅੱਗੇ ਜਾ ਕੇ ਪਾਰਲੀਮੈਂਟ 'ਚ ਵੜੇ ਸੀ, ਜਦੋਂ ਉਹਨਾਂ ਉੱਥੇ ਦੀ ਪ੍ਰਧਾਨ ਮੰਤਰੀ ਭਜਾਈ ਸੀ।
ਭਜਾਈ।
ਹਾਲਾਂਕਿ ਇਹ ਜਿਹੜਾ ਇਸ ਤਰੀਕੇ ਦੇ ਨਾਲ ਡੈਮੋਕ੍ਰੇਸੀਜ਼ ਨੂੰ ਖਤਮ ਕਰਨਾ ਕੋਈ ਬਹੁਤ ਵਧੀਆ ਗੱਲ ਨਹੀਂ ਹੈ, ਕੋਈ ਵੀ ਮੁਲਕ ਹੋਵੇ। ਬਟ ਇਹ ਹੈ ਕਿ ਹੁਣ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਜ਼ਿੰਮੇਵਾਰੀ ਸਮਝਣੀ ਪੈਣੀ। ਹੁਣ ਇਸ ਯੂਨਸ ਸਰਕਾਰ ਤੇ ਉਹ ਕਹਿ ਰਹੇ ਕਿ ਜਿਹੜਾ ਅਸੀਂ ਚਾਰਟਰ ਦਿੱਤਾ ਸੀ, ਅੱਛਾ ਹੁਣ ਹੋ ਸਕਦਾ ਮੈਂ ਉਸ ਚਾਰਟਰ ਨੂੰ ਪੂਰੀ ਤਰ੍ਹਾਂ ਪੜ੍ਹਿਆ ਨਹੀਂ ਵੈਸੇ ਉਹ ਕੀ ਚਾਰਟਰ ਹੈ, ਪਰ ਉਹ ਬਹੁਤਾ ਬੰਗਲਾਦੇਸ਼ ਤੇ ਕੱਟੜਤਾ ਨੂੰ ਲੈ ਕੇ ਵੀ ਬਹੁਤ ਸਾਰੀਆਂ ਗੱਲਾਂ ਚੱਲੀਆਂ ਨੇ, ਕਿਉਂਕਿ ਵੈਸੇ ਤਾਂ ਹੁਣ ਦੁਨੀਆ ਭਰ ਦੇ ਵਿੱਚ ਜਿਹੜੀ ਸੋ ਕਾਲਡ ਨੈਸ਼ਨਲਿਜ਼ਮ ਹੈ ਉਹਨੂੰ ਲੈ ਕੇ ਚੇਂਜਸ ਹੋ ਰਹੀਆਂ, ਜਿਹਦੇ ਕਰਕੇ ਜਿਹੜੀ ਜਿਹੜੀ ਇਹ ਪ੍ਰੋਬਲਮਸ ਖੜੀਆਂ ਹੋ ਰਹੀਆਂ ਜਿੱਥੇ ਜਿੱਥੇ ਵੀ ਹੋ ਰਹੀਆਂ, ਜਿੱਥੇ ਧਰਮ ਨੂੰ ਲੈ ਕੇ ਨੈਸ਼ਨੈਲਿਟੀ ਜੁੜ ਰਹੀ ਹੈ ਉੱਥੇ ਪ੍ਰੋਬਲਮਸ ਆ ਰਹੀਆਂ। ਸੋ ਬੰਗਲਾਦੇਸ਼ ਨੇ ਫੇਸ ਕੀਤਾ ਔਰ ਬੰਗਲਾਦੇਸ਼ ਦੇ ਜਿਹੜੇ ਆ ਉਹ ਫਿਰ ਉਦਾਂ ਹੀ ਉਹੀ ਹੈ, ਬੰਗਲਾ ਰੈਪੂਟੇਸ਼ਨ ਕੁਝ ਮਹੀਨਿਆਂ 'ਚ, ਮਤਲਬ ਸਾਲ ਕੁ ਦੇ ਕਰੀਬ ਹੀ ਹੋਇਆ ਸਿਰਫ, ਉਹ ਹੋ ਗਈ। ਉਹਨਾਂ ਨੇ ਕਿਹਾ ਵੀ ਹੁਣ ਇਦਾਂ ਦੇ ਹਾਲਾਤ ਦੇ ਵਿੱਚ ਜੇ ਉਹ ਵੀ ਸਰਕਾਰ ਜਿਹੜੀ ਕਿ ਟੈਂਪਰੇਰੀ ਸਰਕਾਰ ਆ ਉੱਥੇ, ਉਹ ਇਸ ਅੰਦੋਲਨ ਨੂੰ ਜਿਹੜਾ ਹੁਣ ਸ਼ੁਰੂ ਹੋ ਗਿਆ ਅੰਦਰ ਵੜੇ ਉਹਨਾਂ ਦੇ, ਉਹਨੂੰ ਉਹ ਕਾਬੂ ਨਹੀਂ ਕਰ ਪਾਉਂਦੀ, ਤੇ ਫਰਵਰੀ ਤੇ ਸਿਰ ਤੇ ਖੜਾ, ਅਗਰ ਇਹ ਅੰਦੋਲਨ ਫੈਲ ਜਾਂਦਾ ਤੇ ਇਹ ਸ਼ੰਕਾ ਹੀ ਉਹਨਾਂ ਨੇ ਕਿਹਾ ਵੀ ਸ਼ਾਇਦ ਫਰਵਰੀ ਦੇ ਜਿਹੜਾ ਅੰਦੋਲਨ ਅੱਗੇ ਨਾ, ਮਤਲਬ ਇਲੈਕਸ਼ਨ ਨਾ ਹੋ ਸਕਣ, ਪਰ ਉਹ ਅੱਛਾ ਗੱਲ ਨਹੀਂ ਹੈ। ਸਾਡੇ ਲਈ ਤਾਂ ਬਹੁਤ ਸੋਚਣ ਵਾਲੀ ਗੱਲ ਹੈ, ਕਿਉਂਕਿ ਸਾਡਾ ਗੁਆਂਢੀ ਮੁਲਕ ਹੈ। ਸਾਡੇ ਪਾਕਿਸਤਾਨ ਪਹਿਲੇ ਸਾਡਾ ਗੁਆਂਢੀ ਮੁਲਕ ਹੈ, ਉਹ ਅਸਥਿਰ ਹੈ, ਉੱਥੇ ਵੀ ਇਹੀ ਕੁਝ ਹੋ ਰਿਹਾ। ਸਾਡੇ ਬੰਗਲਾਦੇਸ਼ ਵੀ ਹੋ ਰਿਹਾ, ਨੇਪਾਲ 'ਚ ਵੀ ਉਹੀ ਚੱਲ ਰਿਹਾ। ਤਾਂ ਜਦੋਂ ਸਾਡੇ ਗੁਆਂਢ ਬਹੁਤ ਇਦਾਂ ਦੀਆਂ ਮੁਸ਼ਕਲਾਂ ਚੱਲਦੀਆਂ ਹੋਣ ਤੇ ਸਾਨੂੰ ਆਪ ਵੀ ਚਿੰਤਿਤ ਹੋਣਾ ਪੈਂਦਾ। ਸੋ ਸਾਨੂੰ ਤਾਂ ਇਹ ਅਰਦਾਸ ਕਰਨੀ ਚਾਹੀਦੀ ਹੈ ਕਿ ਉੱਥੇ ਡੈਮੋਕ੍ਰੇਸੀ ਬਹਾਲ ਹੋ ਜਾਏ। ਔਰ ਉਹ ਹਰ ਧਰਮ ਦੇ ਲੋਕ ਜਿਹੜੇ ਆ ਉੱਥੇ ਵਧੀਆ ਤਰੀਕੇ ਨਾਲ ਰਹਿਣ ਔਰ ਅੱਜ ਦੀ ਜਿਹੜੀ ਸਿਵਲਾਈਜ਼ਡ, ਹਾਈਲੀ ਸਿਵਲਾਈਜ਼ਡ ਜਿਹੜੀ ਜਨਰੇਸ਼ਨਸ ਆ, ਉਹਨੂੰ ਬਣ ਕੇ ਜੈਨਜ਼ੀ ਆਵੇ ਕਿ ਸਾਨੂੰ ਮੁਲਕ ਚਲਾਉਣੇ ਆਉਂਦੇ ਆ ਬਿਨਾਂ ਕਿਸੇ ਭੇਦਭਾਵ ਦੇ।
ਰਹਿਣ
ਇੱਧਰ
ਬਿਲਕੁਲ ਬਿਲਕੁਲ ਸਰ, ਬਿਲਕੁਲ। ਹੁਣ ਪੰਜਾਬ 'ਚ ਗੱਲ ਕਰੀਏ ਤਾਂ ਪੰਜਾਬ 'ਚ ਬਾੜ੍ਹ ਦੌਰਾਨ ਟੁੱਟੇ 36,703 ਘਰਾਂ ਲਈ ਕੇਂਦਰ ਨੇ 1.60 ਲੱਖ ਰੁਪਏ ਪ੍ਰਤੀ ਮਕਾਨ ਮੁਆਵਜ਼ਾ ਮਨਜ਼ੂਰ ਕਰ ਲਿਆ ਹੈ। ਕੀ ਕਹਿਣਾ ਚਾਹੋਗੇ ਸਰ?
ਜਦੋਂ ਅਸੀਂ 36,000 ਦੀ ਗੱਲ ਕਰਦੇ ਤਾਂ ਤੁਸੀਂ ਗਿਣਤੀ ਕਰ ਲਓ ਵੀ ਲਗਭਗ ਜਿਹੜਾ ਆਪਾਂ ਜੇ ਅਸੀਂ 4 ਨਾਲ ਵੀ ਗੁਣਾ ਕਰ ਦਈਏ ਤੇ 16 ਲੱਖ ਲੋਕ ਜਿਹੜੇ ਆ ਉਹ ਪੀੜਿਤ ਨੇ, ਘਰਾਂ ਤੋਂ, ਘਰ ਤਬਾਹ ਹੋਏ।
ਬਿਲਕੁਲ।
ਅੱਜ 1,60,000 ਰੁਪਏ ਦੀ ਉਹਦੀ ਉਹਨਾਂ ਨੇ ਏਡ ਦੇ ਦਿੱਤੀ ਜੀ। ਜੇ ਤੇ ਉਹ ਝੁੱਗੀਆਂ ਸੀ ਫਿਰ ਤਾਂ ਸਮਝ ਆਉਂਦਾ ਕਿ ਝੁੱਗੀਆਂ ਦੁਬਾਰਾ ਬਣਾ ਲੈਣਗੇ। ਤਾਂ ਇੱਕ ਹਲੇ ਕਿ ਜਦੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਜਦੋਂ ਪੈਸੇ ਦਿੱਤੇ ਜਾਂਦੇ ਆ ਸਹਿਯੋਗ, ਉਹ ਸ਼ਾਇਦ ਮਿਨੀਮਮ 2.5 ਲੱਖ ਰੁਪਈਆ ਸਰਕਾਰ ਦਿੰਦੀ ਹੈ ਪ੍ਰਧਾਨ ਮੰਤਰੀ ਉਹਦੇ ਵਿੱਚ। ਹੁਣ 1.60 ਲੱਖ ਰੁਪਈਆ ਯਾਨੀ ਕਿ 1,60,000 ਰੁਪਈਏ ਦੇ ਵਿੱਚ ਜਦੋਂ ਕਿ ਇੱਕ ਇੱਟ ਜਿਹੜੀ ਸਿੰਗਲ ਇੱਟ ਹੈ ਉਹ ਕਹਿੰਦੇ ਆ ਵੀ 15 ਰੁਪਈਏ ਚ ਲੱਗਦੀ ਹੈ ਸੀਮੈਂਟ ਲੇਬਰ ਪਾ ਕੇ।
ਬਿਲਕੁਲ ਬਿਲਕੁਲ।
ਤੇ ਤੁਸੀਂ 1,60,000 ਉਹਦੇ ਚ ਤਾਂ ਮਤਲਬ ਤੁਸੀਂ ਹਿਸਾਬ ਲਾ ਲਓ ਵੀ 10,000 ਇੱਟ ਨਹੀਂ ਲੱਗਣੀ। ਤਾਂ 1,60,000 ਮੁਆਵਜ਼ਾ ਦੇਣਾ ਤਾਂ ਸਰਕਾਰ ਨੇ ਚੰਗਾ ਕੀਤਾ, ਪਰ ਪੰਜਾਬ ਕਿਉਂਕਿ ਇੱਕ ਸਰਹੱਦੀ ਸੂਬਾ ਹੈ, ਪੰਜਾਬ ਹਮੇਸ਼ਾ ਸਰਹੱਦਾਂ ਦੇ ਉੱਤੇ ਖੜੇ ਮੁਲਕ ਦੀ ਰੱਖਿਆ ਕਰਦਾ ਹੈ ਔਰ ਕਿਸਾਨ ਉਹਦਾ ਵੱਡਾ ਹਿੱਸਾ ਹੁੰਦੇ ਆ। ਮੈਂ ਤਾਂ ਕਹਿੰਦਾ ਹੁੰਦਾ ਕਿ ਜਿੱਦਾਂ ਫੌਜ ਲੜਦੀ ਹੈ ਨਾ, ਤੁਸੀਂ ਦੇਖੋ ਨਾ ਜਦ ਸਾਡੇ ਇੱਥੇ ਫੈਂਸਿੰਗ ਹੈ ਜਿਹੜੀ ਸਾਡੀ ਐਡਵਾਂਸ ਸਾਡੀ ਜਿਹੜੀ ਮਤਲਬ ਇੱਕ ਡਿਫੈਂਸ ਲਾਈਨ ਹੈ, ਜਿਹੜੇ ਉੱਧਰ ਜਾ ਕੇ ਖੇਤੀ ਕਰਦੇ ਆ ਪਰਲੇ ਪਾਸੇ ਸਰਕਾਰੀ ਮਜਬੂਰੀਆਂ 'ਚ, ਫੌਜ ਦੀਆਂ ਮਜਬੂਰੀਆਂ 'ਚ, 5 ਵਜੇ ਤੋਂ ਪਹਿਲਾਂ ਇੱਧਰ ਆ ਜਾਣਾ, ਗੇਟ ਖੁੱਲ੍ਹਣਾ ਤਾਂ ਉਹਨਾਂ ਨੇ ਜਾਣਾ, ਆਪਣੇ ਹੀ ਘਰ 'ਚ ਗੇਟ ਖੁੱਲ੍ਹਣਾ ਬੰਦ ਕਰਕੇ ਬਾਹਰ ਆ ਜਾਣਾ। ਉਹਨਾਂ ਨੂੰ ਜਿਹੜਾ ਮੇਰੇ ਖਿਆਲ ਨਾਲ ਜਿਹੜਾ ਡੀਲ ਕਰਨਾ ਚਾਹੀਦਾ ਉਹ ਫੌਜੀ ਮਦਦ ਦੀ ਤਰ੍ਹਾਂ ਕਰਨਾ ਚਾਹੀਦਾ। ਤਾਂ ਮੈਨੂੰ ਨਹੀਂ ਲੱਗਦਾ ਕਿ 1,60,000 ਮੁਆਵਜ਼ਾ ਦਿੱਤਾ ਸਰਕਾਰ ਨੇ, ਜਿਹੜਾ ਨਿਯਮ ਹੈ ਨਿਯਮਾਂ ਦੇ ਤਹਿਤ ਦਿੱਤਾ ਹੋਊਗਾ ਵੀ ਇੰਨਾ ਦਿੱਤਾ ਜਾਂਦਾ, ਪਰ ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਪੰਜਾਬ ਦੇ ਪ੍ਰਤੀ ਹੋਰ ਜਿਹੜਾ ਸੁਹਿਰਦ ਜਿਹੜਾ ਆਪਣਾ ਇੱਕ ਰਵੱਈਆ ਬਣਾਵੇ ਔਰ ਉਹਨਾਂ ਨੂੰ ਮਕਾਨ ਹੀ ਬਣਾ ਕੇ ਦੇਣ। ਤੁਸੀਂ 1,60,000 ਨਾ ਦਿਓ ਉਹਨਾਂ ਨੂੰ, ਤੁਹਾਨੂੰ ਮਕਾਨ ਹੀ ਬਣਾ ਕੇ ਦੇ ਦਿੰਦੇ, 1,60,000 ਚ ਮਕਾਨ ਨੇ ਦੁਬਾਰਾ ਨਹੀਂ ਬਣਨਾ।
ਕਿਉਂਕਿ 1 ਲੱਖ ਤਾਂ ਨਹੀਂ ਬਣ ਸਕਦਾ। ਜੀ ਜੀ।
ਅੱਛਾ, ਹੁਣ ਇਹਦੇ ਵਿੱਚ ਹਲੇ ਕਲੈਰਿਟੀ ਨਹੀਂ ਆਈ ਕਿ ਉਹ ਕੁਝ ਰੇਸ਼ੋ ਚ ਦੇ ਰਹੇ ਆ ਵੀ ਇੰਨੇ ਟੁੱਟੇ ਨੂੰ ਕਿੰਨਾ ਦਿੱਤਾ, ਇੰਨੇ ਨੂੰ ਕਿੰਨਾ ਦਿੱਤਾ, ਪੂਰੇ ਨੂੰ ਕਿੰਨਾ ਦਿੱਤਾ, ਐਸਾ ਨਹੀਂ ਹੈ, ਕਿਉਂਕਿ ਖਬਰ ਜਿੰਨੀ ਆਈ ਹੈ। ਤਾਂ ਮੈਨੂੰ ਲੱਗਦਾ ਵੀ ਜਿੱਥੇ ਜਿੱਥੇ ਜਿੰਨਾ ਜਿੰਨਾ ਨੁਕਸਾਨ ਹੋਇਆ, ਕਿਉਂਕਿ ਪੰਜਾਬ ਦੇ ਉੱਤੇ ਖਾਸ ਤੌਰ ਤੇ ਜਿੱਦਾਂ ਹੋਰ ਵੀ ਜਿਹੜੇ ਸਾਡੇ ਸਰਹੱਦੀ ਸੂਬੇ ਆ, ਈਸਟਰਨ ਸਟੇਟ ਹੈ, ਦੂਸਰੀਆਂ ਉੱਥੇ ਕੇਂਦਰ ਮਦਦ ਕਰਦਾ, ਤੇ ਸਾਡੇ ਵੀ ਮਦਦ ਐਸੀ ਹੋਣੀ ਚਾਹੀਦੀ ਹੈ ਕਿ ਅਗਰ ਤੁਸੀਂ ਲੋਕਾਂ ਨੂੰ ਸੋਹਣੇ ਮਕਾਨ ਬਣਾ ਕੇ ਦਿਓਗੇ, ਸੁਰੱਖਿਅਤ ਮਕਾਨ ਬਣਾ ਕੇ ਦੇਗੀ ਕੇਂਦਰ ਸਰਕਾਰ, ਤਾਂ ਕੇਂਦਰ ਸਰਕਾਰ ਨੂੰ ਤੇ ਹੱਥਾਂ ਤੇ ਲੈਣਗੇ ਜਿਹੜੇ ਉੱਥੇ ਦੇ ਲੋਕ, ਬਹੁਤ ਵਧੀਆ ਨਾ। ਨਹੀਂ ਤਾਂ ਫਿਰ ਲੋਕ ਜਿੱਦਾਂ ਆਲੋਚਨਾ ਕਰਦੇ ਆ ਵੀ ਮਾਰੇ ਗਏ ਮਾਰੇ ਗਏ, ਕੁਦਰਤ ਦੀ ਮਾਰ ਪਈ ਹੈ, ਉਹ ਤੋਂ ਸਰਕਾਰ ਨੇ ਮਦਦ ਨਹੀਂ ਕੀਤੀ, ਤਾਂ ਮੁਸ਼ਕਲਾਂ ਤਾਂ ਆਉਣਗੀਆਂ।
ਬਿਲਕੁਲ ਬਿਲਕੁਲ ਸਰ, ਸਹੀ ਕਹਿ ਰਹੇ ਸਰ। ਪੰਜਾਬ 'ਚ ਆਏ ਹੜ੍ਹਾਂ ਲਈ ਜਿਹੜੇ ਹੜ੍ਹ ਪੀੜਤ ਪਰਿਵਾਰ ਨੇ ਉਹਨਾਂ ਲਈ ਕੇਂਦਰ ਸਰਕਾਰ ਨੇ ਤਾਂ ਕੰਮ ਕੀਤਾ ਹੈ ਚਲੋ, ਲੇਕਿਨ ਜਿਹੜੀ ਪੰਜਾਬ ਦੀ ਗੱਲ ਕਰੀਏ,
ਕੰਮ ਆ ਕੀਤਾ ਜਿਹੜਾ ਤੁਹਾਨੂੰ ਦੱਸਿਆ, ਪੂਰੀ ਮਦਦ ਨਹੀਂ ਕੀਤੀ।
ਜੀ ਜੀ।
ਤੇ ਤੁਸੀਂ ਸਟੇਟ ਦੀ ਜਿਹੜੀ ਗੱਲ ਕਰਦੇ ਵੀ ਸਟੇਟ ਨੇ ਕੀ ਕੀਤਾ, ਦੇਖੋ, ਸਟੇਟ ਵੀ ਜਿੱਦਾਂ ਜਿੱਦਾਂ ਸੈਂਟਰ ਨੇ ਇਹ ਦਿੱਤਾ ਕਿ ਅਸੀਂ 1,60,000 ਰੁਪਏ ਦੇ ਦਿੱਤਾ, ਤਾਂ ਉਹਦੇ ਉੱਤੇ ਕੋਈ ਖੁੱਲੀ ਗੱਲਬਾਤ ਨਹੀਂ ਹੈਗੀ।
ਕੀ ਕੀਤਾ? ਦੇ ਦਿੱਤਾ,
ਬਟ ਜਿਹੜਾ ਇਹਦੇ ਉੱਤੇ ਸਟੇਟ ਗਵਰਨਮੈਂਟ ਵੀ ਇਹੀ ਕਹਿ ਰਹੀ ਹੈ, ਸਾਡੇ ਮੁੱਖ ਮੰਤਰੀ ਜੀ ਰੋਜ਼ ਪ੍ਰੈਸ ਕਾਨਫਰੰਸ ਕਰ ਰਹੇ, ਰੋਜ਼ ਖੁੱਲੇ ਸਟੇਜਾਂ ਤੇ ਜਿਹੜੀਆਂ ਪਬਲਿਕ ਮੀਟਿੰਗਸ 'ਚ ਕਹਿ ਰਹੇ ਕਿ ਸਾਡੀ ਸਰਕਾਰ ਨੇ, ਯਾਨੀ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਇਸ ਵੇਲੇ, ਜਿਹੜੀ ਸੱਤਾਰੂੜ ਪਾਰਟੀ ਹੈ, ਜਿਹੜੇ ਭਗਵੰਤ ਮਾਨ ਸਰਕਾਰ ਨੇ ਜਿਹੜਾ ਹੈਗਾ ਉਹ ਇੱਕ ਰਿਕਾਰਡ ਕਾਇਮ ਕਰ ਦਿੱਤਾ ਹੈ ਕਿ ਹੜ੍ਹ ਦੇ ਵਿੱਚ ਜਿਹੜੇ ਮੁਆਵਜ਼ੇ ਤੈਅ ਕੀਤੇ ਗਏ ਸੀ 20,000 ਦੇ ਏਕੜ ਦੇ ਹਿਸਾਬ ਨਾਲ, ਉਹ 14 ਦੇ 14 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਸੀ, 14 ਜ਼ਿਲ੍ਹੇ ਉਹਨਾਂ ਨੇ ਕੀਤੇ ਸੀ ਜਿੱਥੇ ਪ੍ਰੋਬਲਮ ਆਈ ਹੈ, ਉਹ ਕਹਿੰਦੇ ਕਿ ਅਸੀਂ 100% ਦੇ ਦਿੱਤਾ। ਉਹਨਾਂ ਦਾ ਕਲੇਮ ਠੀਕ ਹੈ, ਪਰ ਹਲੇ ਕਲੇਮ ਦੇ ਵਾਪਸ ਕੁਝ ਨਹੀਂ ਆਈ ਗੱਲ। It means ਉਹਨਾਂ ਦਾ ਕਲੇਮ ਕਿਸੇ ਹੱਦ ਤੱਕ ਫਿਰ ਮਾਨਤਾ ਪ੍ਰਾਪਤ ਕਰ ਰਿਹਾ, ਕਿਉਂਕਿ ਜਿੰਨੀ ਦੇਰ ਅੱਗੇ ਰਿਐਕਸ਼ਨ ਨਹੀਂ ਆਂਦਾ। ਜਿੱਦਾਂ ਅੱਜ ਹੀ ਇਹ ਖਬਰ ਆਈ 1,60,000 ਵਾਲੀ ਵੀ ਅੱਜ ਹੀ ਖਬਰ ਆਈ ਹੈ। ਲੋਕ ਕੀ ਕਹਿੰਦੇ? ਅਸੀਂ ਤਾਂ ਆਪਣੀ ਰਾਏ ਦੇ ਦਿੱਤੀ, ਲੋਕ ਹੁਣ ਕੀ ਕਹਿੰਦੇ ਆ? ਤਾਂ ਸਾਡੀ ਸਟੇਟ ਜਿਹੜੀ ਪੰਜਾਬ ਦੀ ਸੂਬਾ ਸਰਕਾਰ ਹੈ, ਉਹਨੇ ਵੀ ਇਹ ਕਲੇਮ ਕੀਤਾ ਕਿ ਅਸੀਂ 14 ਜ਼ਿਲ੍ਹਿਆਂ 'ਚ ਕੰਪਲੀਟ ਕਰਤਾ ਮੁਆਵਜ਼ਾ ਦੇਣ ਦਾ ਕੰਮ ਜਿਹੜਾ ਅਸੀਂ। ਔਰ ਉਹਨਾਂ ਨੇ ਕਿਹਾ ਕਿ ਇਹ ਦੇਸ਼ ਦੀ ਪਹਿਲੀ ਸਰਕਾਰ ਹੈ ਜਿਹਨੇ ਰਿਕਾਰਡ ਕਾਇਮ ਕੀਤਾ ਇੰਨੇ ਸਮੇਂ ਦੇ ਵਿੱਚ, ਜਿੰਨੇ ਵੀ ਅਸੀਂ ਥੋੜੇ ਸਮੇਂ ਦੇ ਵਿੱਚ ਜਿਹੜਾ ਤੈਅ ਕੀਤਾ ਸੀ ਉਹ ਦੇ ਦਿੱਤਾ।
ਜੀ ਬਿਲਕੁਲ।
ਤਾਂ ਇਹ ਹੁਣ ਇਧਰੋਂ ਕਲੇਮ ਹੈ ਤੇ ਜਦੋਂ ਕਲੇਮ ਦੇ ਇਮੀਡੀਏਟ ਵਾਪਸ ਹਲੇ ਤੱਕ ਕੁਝ ਨਹੀਂ ਆ ਰਿਹਾ, ਤੇ ਕਿਤੇ ਕਿਤੇ ਲੱਗਦਾ ਵੀ ਜਿਹੜਾ ਭਗਵੰਤ ਮਾਨ ਸਰਕਾਰ ਨੇ ਐਸਾ ਕਰ ਹੀ ਨਾ ਦਿੱਤਾ ਹੋਵੇ।
ਕਰ ਨਾ ਦਿੱਤਾ ਹੋਵੇ। ਬਿਲਕੁਲ ਸਰ, ਸਹੀ ਕਹਿ ਰਹੇ ਹੋ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਬਹੁਤ ਸਾਰੀ ਜਾਣਕਾਰੀ ਸਰ ਤੁਸੀਂ ਦਿੱਤੀ, ਧੰਨਵਾਦ ਕਰਦੇ ਹਾਂ।
ਬਹੁਤ ਮਿਹਰਬਾਨੀ, ਸ਼ੁਕਰੀਆ।
ਸੋ ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।